ਦੇ ਵਿੱਚ ਪ੍ਰਿੰਟ ਸੂਟ ਔਰ ਪ੍ਰਿੰਟ ਚੈੱਕ ਕਰਾਓ ਵੀਰੇ ਇਹਨਾਂ ਨੂੰ, ਪ੍ਰਿੰਟ ਬਹੁਤ ਸੋਹਣੇ ਪ੍ਰਿੰਟ ਨੇ ਔਰ ਦੁਪੱਟਾ ਸੂਟ ਹੈ।
ਓਕੇ ਓਕੇ ਵੀਰੇ, ਦੁਪੱਟਾ ਨਾਲ ਆ ਜਾਣੀ।
ਹਾਂ ਵਿਦ ਦੁਪੱਟੇ ਨਾਲ ਮੈਂ ਇੱਕ ਪੀਸ ਖੋਲ ਕੇ ਵੀ ਦਿਖਾ ਦੂੰਗਾ।
ਓਕੇ ਓਕੇ,
ਉੱਦਾਂ ਤੁਸੀਂ ਸਾਰੇ ਪੀਸਾਂ ਤੇ ਪਹਿਲਾਂ ਇੱਕ ਦਫਾ ਕੈਮਰਾ ਮਾਰ ਦਿਓ ਔਰ ਮੇਰੀਆਂ ਭੈਣਾਂ ਨੂੰ ਸਾਰੇ ਪ੍ਰਿੰਟ ਦਿਖ ਜਾਣ।
ਲਓ ਜੀ, ਆਹ ਸਾਰੇ।
ਔਰ ਇਹ ਨਹੀਂ ਹੈਗਾ ਇਕੱਲੇ ਹੁਣ ਹੁਣ ਨੇ, ਇਹ ਆਂਦੇ ਹੀ ਰਹਿਣਗੇ।
ਹਾਂਜੀ ਹਾਂਜੀ ਹਾਂਜੀ,
ਰੱਬ ਸਲਾਉਣ ਵਾਲੇ ਵੀ ਸੂਟ ਨੇ ਵਿਦ ਦੁਪੱਟੇ ਨਾਲ ਔਰ ਮੈਚਿੰਗ ਸੂਟ ਆ।
ਠੀਕ ਆ ਜੀ।
ਇਹਦਾ ਰੇਟ ਰਹਿਣ ਵਾਲਾ ਕੀ ਹੈ?
ਓਕੇ,
ਵੱਖਰੀ ਆਈਟਮ ਆ ਉਸ ਤੋਂ ਡਿਫੈਂਡਰ ਨੰਬਰ ਆ ਇਹ।
ਹਾਂਜੀ,
ਮਸਲੀਨ ਕਾਟਨ ਦਾ ਇਹਦਾ ਦੁਪੱਟਾ ਵੀ ਆਣਾ ਨਾਲ ਨੂੰ। ਆ ਲਓ, ਆਲ ਓਵਰ ਸੂਟ ਆ 5 ਮੀਟਰ ਦਾ ਔਰ ਵਿਦ ਦੁਪੱਟਾ ਨਾਲ।
ਲਓ ਜੀ, ਠੀਕ ਆ ਜੀ। ਤੇ ਆਹ ਦੁਪੱਟਾ ਆ ਗਿਆ।
ਦੁਪੱਟਾ ਬੜਾ ਸੋਹਣਾ, ਫੁੱਲ ਸਾਈਜ਼ ਦੇ 2.5-2.5 ਮੀਟਰ ਦੇ ਇਹਨਾਂ ਦੇ ਦੁਪੱਟੇ ਨੇ, ਮਸਲੀਨ ਕਾਟਨ ਦੇ ਦੁਪੱਟੇ।
ਓਕੇ ਓਕੇ ਵੀਰੇ,
ਰੇਟ ਰਹਿਣ ਵਾਲਾ ਕੀ ਆ? ਸਿਰਫ 550 ਦੇ ਵਿੱਚ ਸਿਰਫ, ਠੀਕ ਹੈ ਜੀ।
ਲਓ ਜੀ, ਸਿਰਫ 550। ਲਓ ਜੀ, ਹਾਂਜੀ ਹਾਂਜੀ,
ਇਹਦਾ ਰੇਟ ਰਹਿਣ ਵਾਲਾ ਕੀ ਆ? 500
ਲਓ ਜੀ, ਸਿਰਫ 500 ਰੁਪਏ।
ਦੁਪੱਟੇ ਨਾਲ ਆ। ਭੈਣਾਂ ਮੇਰੀਆਂ ਘਰੇ ਬੈਠ ਕੇ ਮੰਗਵਾ ਸਕਦੀਆਂ ਨੇ, ਕੋਈ ਨਹੀਂ ਵੀ ਆ ਸਕਦਾ, ਕੋਈ ਦੂਰ ਬੈਠੀ ਆ।
ਹਾਂਜੀ ਹਾਂਜੀ ਹਾਂਜੀ, ਦੂਰ ਬੈਠੇ ਨੇ, ਹਾਂ ਸਹੀ ਗੱਲ ਆ ਜੀ।
ਹਾਂ, ਘਰ ਬੈਠੇ ਵੀ ਮੰਗਵਾ ਸਕਦੇ ਨੇ।
ਘਰ ਬੈਠੇ ਤੁਸੀਂ ਮੰਗਾ ਸਕਦੇ ਹੋ ਨਾ, ਬਾਈ ਉਹਨਾਂ ਨੂੰ ਸਕਰੀਨਸ਼ਾਟ ਭੇਜ ਦਿਓ।
ਆ ਲਓ ਕਲਰ ਚਾਰਟ, ਲਓ ਜੀ ਆਹ ਕਲਰ ਚਾਰਟ ਵੀ ਦਿਖਾ ਦਿਓ। ਕਲਰ ਚਾਰਟ ਬੜੇ ਸੋਹਣੇ ਨੇ ਵੀਰੇ ਇਹਨਾਂ ਦੇ।
ਲਓ ਬਾਕੀ
ਉਹ ਵੀ ਗਰੰਟੀ ਹੈ ਜੇ ਕੋਈ ਦਿੱਕਤ ਆ ਵੀ ਇਸ ਤਰ੍ਹਾਂ ਦੀ, ਸਿਲਾ ਸਲਾ ਸੂਟ ਵਾਪਸ ਲੈਣ ਵਾਲਾ।
ਓਕੇ, ਲਓ ਵੀ,
ਬਹੁਤ ਸਾਡੇ ਖੁਦ ਘਰ 'ਚ ਸਿਲੇ ਨੇ, ਪੀਸ ਬਹੁਤ ਸੋਹਣੇ ਨੇ, ਨਾ ਇਹਨਾਂ ਦਾ ਕਲਰ ਫੇਡ ਹੁੰਦਾ ਹੈ।
ਠੀਕ ਆ।
ਲਓ ਸ਼ਿਮਰ ਦੇ ਵਿੱਚ ਕਾਟਨ ਸ਼ਿਮਰ ਹੈ ਇਹ, ਡਿਜੀਟਲ ਕਾਟਨ ਸ਼ਿਮਰ ਕਹਿੰਦੇ ਨੇ ਇਹਨੂੰ।
ਹਾਂਜੀ ਹਾਂਜੀ,
ਲਓ ਜੀ ਪਿਓਰ ਕਾਟਨ ਦੇ ਉੱਪਰ ਕਢਾਈ, ਜਿਹਨੇ ਕਿਸੇ ਨੇ ਕਢਾਈ ਵਾਲੇ ਪੀਸ ਲੈਣੇ ਨੇ ਤਾਂ ਪਿਓਰ ਕਾਟਨ ਦੇ ਉੱਪਰ ਆ ਔਰ ਬਾਜ਼ੂ ਕੱਢੇ ਹੋਏ ਨੇ, ਮਸ਼ੀਨੀ ਵਰਕ ਆ, ਸਾਰਾ ਬੁਟੀਕ ਸਟਾਈਲ ਆ ਇਹ।
ਓਕੇ, ਠੀਕ ਆ ਜੀ। ਓਕੇ ਓਕੇ, ਲਓ ਜੀ, ਮਸਲੀਨ ਦਾ ਦੁਪੱਟਾ ਆ ਗਿਆ ਨਾਲ।
ਮਸਲੀਨ ਦਾ ਦੁਪੱਟਾ ਆ ਗਿਆ ਨਾਲ ਨੂੰ। ਹਾਂਜੀ, ਇਹਦੇ ਚ ਆ ਹੁੰਦੇ ਨੇ ਕਲਰ ਚਾਰਟ।
ਓਕੇ, ਲਓ ਜੀ, ਆਹ ਤੁਹਾਨੂੰ ਕਲਰ ਚਾਰਟ ਮਿਲ ਜਾਣਗੇ ਹਨਾ।
ਲਓ ਜੀ ਕਲਰ ਚਾਰਟ ਵੀ ਬੜੇ ਸੋਹਣੇ ਨੇ ਇਹਦੇ, ਡਿਜ਼ਾਈਨ ਆਣਗੇ ਇਹਦੇ ਚ ਦੋ।
ਠੀਕ ਆ ਜੀ, ਠੀਕ ਆ, ਇੱਕ ਡਿਜ਼ਾਈਨ।
ਫੋਟੋ ਦਿਖਾ ਦਾਂਗੇ ਆਪਾਂ ਇਹਨੂੰ, ਵੀਡੀਓ ਦੇ ਵਿੱਚ ਦਿਖਾ ਦਾਂਗੇ ਆ। ਲਓ ਸਿੰਧੀ ਕਢਾਈ ਕਹਿੰਦੇ ਨੇ ਇਹਨੂੰ।
ਲਓ ਜੀ, ਸਿੱਧੀ ਕਢਾਈ, ਠੀਕ ਆ ਜੀ।
ਹਾਂ, ਇਹਨੂੰ ਸਿੱਧੀ ਕਢਾਈ ਕਹਿੰਦੇ ਨੇ ਵੀਰੇ।
ਹਾਂਜੀ,
ਤੇ ਬਗੈਰ ਦੁਪੱਟੇ ਤੋਂ ਆਉਂਦੇ 500 ਚ।
ਓਕੇ, ਲਓ ਜੀ, ਓਕੇ।
ਇਹਦੀ ਬਾਜ਼ੂ ਕੱਢੀ ਹੋਊਗੀ, ਆਲ ਓਵਰ ਸੂਟ ਆ, ਪਿਓਰ ਕੈਮਰਿਕ ਤੇ ਸਿੰਧੀ ਕਢਾਈ ਕਹਿੰਦੇ ਨੇ।
ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੁਸੀਂ ਮੇਰੇ ਆਲੇ ਦੁਆਲੇ ਸੂਟ ਦੇਖ ਕੇ ਸਮਝੋਗੇ ਅੱਜ ਪਹੁੰਚੇ ਤੇ ਆਪਾਂ ਸ਼ਹਿਰ ਮਲੇਰਕੋਟਲੇ ਤੇ ਆਪਾਂ ਪਹੁੰਚੇ ਬਾਈ ਜਮੀਲ ਕੋਲੇ ਹਨਾ। ਪਹਿਲਾਂ ਵੀ ਆਪਾਂ ਇਹਨਾਂ ਦੀ ਵੀਡੀਓ ਕਰੀ ਤੇ ਉਹ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ। ਸਤਿ ਸ਼੍ਰੀ ਅਕਾਲ ਵੀਰੇ, ਤੇ ਕੀ ਕੀ ਕਲੈਕਸ਼ਨ ਲੈ ਕੇ ਆਏ ਇਸ ਵਾਰ?
ਸਤਿ ਸ਼੍ਰੀ ਅਕਾਲ ਵੀਰੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮੇਰੀਆਂ ਭੈਣਾਂ ਨੂੰ ਔਰ ਵੀਰਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ,
ਬਹੁਤ ਪਿਆਰ ਦਿੱਤਾ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਔਰ thank you. ਤੇ ਇਸ ਵਾਰੀ ਅਸੀਂ ਪ੍ਰਿੰਟ ਮਾਲ ਲੈ ਕੇ ਆਏ ਜੀ, ਬਹੁਤ ਹੀ ਸਾਰਾ ਪ੍ਰਿੰਟ ਮਾਲ ਲੈ ਕੇ ਆਏ ਜੀ।
ਓਕੇ, ਮਤਲਬ ਪ੍ਰਿੰਟ ਸੂਟਾਂ ਦੇ ਧਮਾਕੇ ਕਰਨੇ ਇਸ ਵਾਰ ਹਨਾ।
ਹਾਂ, ਪ੍ਰਿੰਟ ਸੂਟਾਂ ਦੇ ਉੱਪਰ ਧਮਾਕੇ ਕਰਾਂਗੇ ਇਨਸ਼ਾਅੱਲਾ, ਐਸੇ ਐਸੇ ਰੇਟ ਦਵਾਂਗੇ ਔਰ ਮੇਰੀਆਂ ਭੈਣਾਂ ਬੇਫਿਕਰ ਹੋ ਕੇ, ਬੇਝਿਜਕ ਹੋ ਕੇ ਆਉਣ ਤੇਲੀਆਂ ਵਾਲੇ ਬਾਜ਼ਾਰ 'ਚ, ਦਾਰੇ ਪ੍ਰਧਾਨ ਦੀ ਕੋਠੀ ਨਜ਼ਦੀਕ ਆਪਣੀ ਦੁਕਾਨ ਆ।
ਤੇ ਹਾਂਜੀ, ਤੁਸੀਂ ਮੰਨ ਲਓ ਚਾਹੇ ਸਰਹੰਦੀ ਗੇਟ ਆਉਂਦੇ ਹੋ, ਚਾਹੇ ਤੁਸੀਂ ਦਿੱਲੀ ਗੇਟ ਆਉਂਦੇ ਹੋ, ਜੇ ਬੱਸ ਸਟੈਂਡ ਤੋਂ ਤਾਂ ਦਿੱਲੀ ਗੇਟ ਤੁਹਾਨੂੰ ਨੇੜੇ ਪਊਗਾ ਨਾ, ਬੱਸ ਸਟੈਂਡ ਆਉਂਦੇ ਹੋ ਜੇ ਤਾਂ ਤੁਸੀਂ ਦਾਰੇ ਪ੍ਰਧਾਨ ਦੀ ਕੋਠੀ ਲੋਕੇਸ਼ਨ ਮੰਨ ਕੇ ਬਾਈ ਉਹਨਾਂ ਕੋਲ ਪਹੁੰਚ ਸਕਦੇ ਹੋ। ਬਾਕੀ ਤੁਹਾਡੇ ਨਾਲ ਸਾਰਾ ਆਪਾਂ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ ਹਨਾ। ਚਾਹੇ ਤੁਸੀਂ ਸਰਹੰਦੀ ਗੇਟ ਆਉਂਦੇ ਹੋ ਨਾ, ਸਰਹੰਦੀ ਗੇਟ ਤੋਂ ਤੁਸੀਂ ਦਾਰੇ ਪ੍ਰਧਾਨ ਦੀ ਕੋਠੀ ਨੇੜੇ ਆਉਣਾ। ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਣਾ, ਇਸ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਇਹ ਸ਼ੌਪ ਦਾ ਜਿਹੜਾ ਐਡਰੈਸ ਪੈ ਜਾਂਦਾ ਦਾਰੇ ਪ੍ਰਧਾਨ ਦੀ ਕੋਠੀ ਦੇ ਬਿਲਕੁਲ ਨੇੜੇ ਤੇਲੀਆ ਵਾਲਾ ਬਾਜ਼ਾਰ ਹੈ ਨਾ, ਇੱਥੇ ਸ਼ੌਪ ਰਹਿ ਜਾਂਦੀ ਆ। ਤੇ ਤੁਸੀਂ ਦਾਰੇ ਪ੍ਰਧਾਨ ਦੀ ਕੋਠੀ ਮੰਨ ਕੇ ਬਹੁਤ ਸੌਖੇ ਤਰੀਕੇ ਨਾਲ ਸ਼ੌਪ ਤੇ ਪਹੁੰਚ ਸਕਦੇ ਹੋ। ਇਹ ਦਾਰੇ ਪ੍ਰਧਾਨ ਦੀ ਕੋਠੀ ਆ, ਇਹਦੇ ਨੇੜੇ ਜਿਹੜੀ ਇਹ ਸ਼ੌਪ ਰਹਿ ਜਾਂਦੀ ਆ। ਤੇ ਪ੍ਰੋਪਰ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ ਸਾਰੀ ਹੈ ਨਾ ਅੱਜ ਦੀ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਚੱਲਦੇ ਹਾਂ ਆਪਾਂ ਸ਼ੌਪ ਤੇ। ਤੇ ਲਓ ਜੀ, ਸ਼ੌਪ ਤੇ ਆਪਾਂ ਜਿਹੜਾ ਪਹੁੰਚ ਚੁੱਕੇ ਹਾਂ। ਸਾਹਮਣੇ ਜਿਹੜੀ ਸ਼ੌਪ ਉਹ ਆ ਗਈ ਜਮੀਲ ਕਲੌਥ ਹਾਊਸ। ਤੇ ਅੱਜ ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ।
ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਅੱਜ ਆਪਾਂ ਪਹੁੰਚੇ ਹਾਂ ਜਮੀਲ ਕਲੌਥ ਹਾਊਸ। ਚੱਲਦੇ ਹਾਂ, ਸਾਰੀ ਆਪਾਂ ਤੁਹਾਨੂੰ ਕਲੈਕਸ਼ਨ ਦਿਖਾਉਂਦੇ ਹਾਂ ਬਾਈ ਉਹਨਾਂ ਦੀ। ਤੇ ਇਹਦਾ ਸ਼ਾਪ ਦਾ ਐਡਰੈਸ ਪੈ ਜਾਂਦਾ ਦਾਰੇ ਪ੍ਰਧਾਨ ਦੀ ਕੋਠੀ ਦੇ ਬਿਲਕੁਲ ਨੇੜੇ, ਤੇਲੀਆ ਵਾਲਾ ਬਾਜ਼ਾਰ, ਸ਼ਹਿਰ ਮਲੇਰਕੋਟਲਾ। ਬਾਕੀ ਤੁਹਾਡੇ ਨਾਲ ਸਾਰੇ ਆਪਾਂ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ, ਤੁਸੀਂ ਬਾਈ ਉਹਨਾਂ ਨੂੰ ਕਾਲ ਕਰ ਸਕਦੇ ਹੋ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਠੀਕ ਹੈ ਵੀਰੇ, ਵਧੀਆ। ਸਤਿ ਸ਼੍ਰੀ ਅਕਾਲ ਮੇਰੀਆਂ ਭੈਣਾਂ ਨੂੰ ਔਰ ਵੀਰੇ ਦਾ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ।
ਬਹੁਤ ਪਿਆਰ ਦਿੱਤਾ ਮੇਰੀਆਂ ਭੈਣਾਂ ਨੇ, ਸਾਨੇ ਪਹਿਲਾਂ ਵੀਡੀਓ ਬਣਾ ਕੇ ਪਾਈ ਥੀ।
ਹਾਂ, ਪਹਿਲਾਂ ਮੈਂ ਬਾਈ ਦੀ ਵੀਡੀਓ ਕਰੀ ਤੀ। ਹਾਂਜੀ ਹਾਂਜੀ ਹਾਂਜੀ
ਹਾਂ, ਬਾਈ ਨੇ ਪਹਿਲਾਂ ਵੀਡੀਓ ਪਾਈ ਸੀ ਸਾਡੀ ਆਪਦੇ ਚੈਨਲ ਦੇ ਉੱਪਰ ਔਰ ਬਹੁਤ ਮੇਰੀਆਂ ਭੈਣਾਂ ਨੇ ਪਿਆਰ ਦਿੱਤਾ, ਸਤਿਕਾਰ ਕੀਤਾ ਔਰ
ਹਾਂਜੀ।
ਅਸੀਂ ਉਹਨਾਂ ਨੂੰ ਭੈਣਾਂ ਨੂੰ ਰੇਟ ਵੀ ਬਹੁਤ ਵਾਜਿਬ ਰੇਟਾਂ ਦੇ ਉੱਪਰ ਹੀ ਮਾਲ ਦਿੱਤਾ। ਇਹ ਨਹੀਂ ਹੈਗਾ ਵੀਡੀਓ 'ਚ ਕੁਝ ਹੋਰ ਦਿਖਾਇਆ, ਬਾਅਦ 'ਚੋਂ ਕੁਝ ਹੋਰ ਦਿੱਤਾ।
ਓਕੇ ਓਕੇ,
ਸੇਮ ਡਿਟੋ ਕਲੈਕਸ਼ਨ ਦਿੱਤੀ।
ਠੀਕ ਹੈ ਜੀ।
ਔਰ ਮੇਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਲੈ ਕੇ ਆਏ ਹਾਂ ਹੁਣ ਨਵੇਂ ਬਲੌਗ ਦੇ ਵਿੱਚ ਪ੍ਰਿੰਟ ਸੂਟ ਔਰ ਪ੍ਰਿੰਟ ਚੈੱਕ ਕਰਾਓ ਵੀਰੇ ਇਹਨਾਂ ਨੂੰ।
ਹਾਂਜੀ। ਓਕੇ
ਪ੍ਰਿੰਟ ਬਹੁਤ ਸੋਹਣੇ ਪ੍ਰਿੰਟ ਨੇ ਔਰ ਦੁਪੱਟਾ ਸੂਟ ਹੈ।
ਓਕੇ ਵੀਰੇ, ਦੁਪੱਟਾ ਨਾਲ ਆ ਜਾਣੀ।
ਹਾਂ, ਵਿਦ ਦੁਪੱਟੇ ਨਾਲ ਮੈਂ ਇੱਕ ਪੀਸ ਖੋਲ ਕੇ ਵੀ ਦਿਖਾ ਦੂੰਗਾ।
ਓਕੇ ਓਕੇ।
ਉੱਦਾਂ ਤੁਸੀਂ ਸਾਰੇ ਪੀਸਾਂ ਤੇ ਪਹਿਲਾਂ ਇੱਕ ਦਫਾ ਕੈਮਰਾ ਮਾਰ ਦਿਓ ਔਰ ਮੇਰੀਆਂ ਭੈਣਾਂ ਨੂੰ ਸਾਰੇ ਪ੍ਰਿੰਟ ਦਿਖ ਜਾਣ।
ਲਓ ਜੀ, ਆਹ ਸਾਰੇ।
ਔਰ ਇਹ ਨਹੀਂ ਹੈਗਾ ਇਕੱਲੇ ਹੁਣ ਹੁਣ ਨੇ, ਇਹ ਆਂਦੇ ਹੀ ਰਹਿਣਗੇ ਰੱਬ ਚਾਹੇ ਸੂਟ।
ਹਾਂਜੀ ਹਾਂਜੀ ਹਾਂਜੀ।
ਇਹ ਨਹੀਂ ਹੈਗਾ ਇਕੱਲੇ ਇੰਨੇ ਕੁ ਸੂਟ ਨੇ, ਇਹਦੇ ਨਾਲ ਦਾ ਮਾਲ ਬਾਹਰੇ ਵੀ ਬਹੁਤ ਪਿਆ।
ਠੀਕ ਆ ਜੀ।
ਕੁਛ ਕੁ ਮਾਲ cutting ਕਰਕੇ ਸਾਨੇ ਵੀਡੀਓ 'ਚ ਪਾਉਣ ਵਾਸਤੇ ਕਟਿੰਗ ਕੀਤਾ ਦੀ।
Okay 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 ਓਕੇ ਓਕੇ.
ਆ ਲਓ, ਇੱਕ ਪੀਸ ਚੈੱਕ ਵੀ ਕਰਵਾ ਦਿਓ। ਆ ਲਓ, ਮਸਟਰਡ ਕਲਰ ਦਾ ਪੀਸ ਇੱਕ ਚੈੱਕ ਕਰਵਾ ਦਿਓ। ਕਲਰ ਚਾਰਟ ਹੋਰ ਵੀ ਬਹੁਤ ਨੇ।
ਹਾਂਜੀ ਵੀਰੇ।
ਲਓ, ਰੇਟ ਰਹਿਣ ਵਾਲਾ ਕੀ ਆ? ਰੇਟ ਵੀ ਬਿਲਕੁਲ ਵਾਜਿਬ ਆ।
ਹਾਂਜੀ
ਔਰ ਰੱਖੜੀ ਦੇ ਉੱਪਰ ਮੇਰੀਆਂ ਮਾਵਾਂ ਨੇ ਆਪਦੀਆਂ ਕੁੜੀਆਂ ਨੂੰ ਜਾਂ ਸਾਡੀਆਂ ਭੈਣਾਂ ਨੂੰ ਇਹ ਚੀਜ਼ਾਂ ਦੇਣੀਆਂ ਨੇ ਜਾਂ ਦੇਣ ਲੈਣ ਵਾਸਤੇ ਚਾਹੀਦੇ ਨੇ, ਚਾਹੇ ਘਰੇ ਸਿਲਾਉਣੇ ਨੇ।
ਹਾਂਜੀ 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 ਹਾਂਜੀ। ਲਓ ਜੀ, ਦੁਪੱਟਾ ਵੀ।
ਇਹ ਨਹੀਂ ਹੈਗਾ ਦੇਣ ਲੈਣ ਵਾਲਾ ਸੂਟ ਆ, ਇਹ ਘਰ ਸਿਲਾਉਣ ਵਾਲੇ ਵੀ ਸੂਟ ਨੇ ਵਿਦ ਦੁਪੱਟੇ ਨਾਲ ਔਰ ਮੈਚਿੰਗ ਸੂਟ ਆ।
ਹਾਂਜੀ ਹਾਂਜੀ। ਠੀਕ ਆ ਜੀ।
ਇਹਦਾ ਰੇਟ ਰਹਿਣ ਵਾਲਾ ਕੀ ਹੈ ਵੀਰੇ?
ਹਾਂਜੀ।
350 ਰੁਪਏ ਦਾ ਹੈ।
ਲਓ ਜੀ, ਸਿਰਫ 350।
350 ਦੇ ਵਿੱਚ ਡਿਜ਼ਾਈਨ ਨਿਗਾਹ ਕਰਾ ਦਿਓ।
ਓਕੇ ਓਕੇ, 350 ਦੇ ਤੁਹਾਨੂੰ ਇੰਨੀ ਵੈਰਾਈਟੀ ਮਿਲ ਜਾਣੀ ਪ੍ਰਿੰਟ ਸੂਟਾਂ ਦੇ ਵਿੱਚ, ਜਿਹਦੇ ਨਾਲ ਦੁਪੱਟਾ ਵੀ ਆ।
ਕੋਈ ਆਪਾਂ ਇਹ ਫੜਾ ਨਹੀਂ ਮਾਰਦੇ। ਹਾਂ, ਆਪਾਂ ਕੋਈ ਫੜਾ ਨਹੀਂ ਮਾਰਦੇ ਵੀ ਹੁਣ ਆਹ ਰੇਟ ਆ, ਜਦ ਆਣਗੇ ਤਾਂ ਹੋਰ ਰੇਟ।
ਓਕੇ ਓਕੇ।
ਇੱਕ ਇਹਦੇ ਚ ਸਿੰਥੈਟਿਕ ਰਲੇ ਵਾਲੇ ਆਉਂਦੇ ਨੇ, ਸਿੰਥੈਟਿਕ ਪਾਣਾ ਆਉਂਦਾ, ਉਹ ਸਸਤੇ ਜ਼ਿਆਦਾ ਹੁੰਦੇ ਨੇ, ਉਹ ਅਸੀਂ ਵੇਚਦੇ ਨਹੀਂ।
ਹਾਂਜੀ।
ਅਸੀਂ ਕਹਿੰਦੇ ਚੱਲ ਜਿਹੜਾ ਸੂਟ ਲੈ ਕੇ ਜਾਊਗਾ ਅਗਲਾ ਪਾਊਗਾ ਵੀ ਔਰ ਯਾਦ ਵੀ ਰੱਖੂਗਾ ਦੁਕਾਨ ਨੂੰ।
ਓਕੇ ਓਕੇ ਵੀਰੇ। ਹਾਂਜੀ ਹਾਂਜੀ ਹਾਂਜੀ।
ਔਰ ਪਿਓਰ ਕਾਟਨ ਦੇ ਉੱਪਰ ਡਿਜ਼ਾਈਨ ਤੁਹਾਨੂੰ ਨਿਗਾਹ ਕਰ ਲੈ।
ਠੀਕ ਆ, ਠੀਕ ਆ ਵੀਰੇ।
ਔਰ ਇਸ ਤੋਂ ਬਾਅਦ ਆ ਲਓ, ਇਸ ਤੋਂ ਬਾਅਦ ਨਾ ਇੱਕ ਆਹ ਪੀਸ ਚੈੱਕ ਕਰਵਾਓ, ਪਿਓਰ ਕਾਟਨ ਦੇ ਵਿੱਚ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਆ ਗਿਆ ਪਿਓਰ ਕਾਟਨ ਦਾ ਪੀਸ, ਆਲ ਓਵਰ ਸੂਟ। ਉਹ ਮੈਚਿੰਗ ਸੂਟ ਦੀ ਆਲ ਓਵਰ ਸੂਟ ਆ ਗਏ, ਵੱਖਰੀ ਆਈਟਮ ਆ ਉਸ ਤੋਂ ਡਿਫੈਂਡਰ ਨੰਬਰ ਹੈ ਇਹ।
ਓਕੇ। ਹਾਂਜੀ।
ਮਸਲੀਨ ਕਾਟਨ ਦਾ ਇਹਦਾ ਦੁਪੱਟਾ ਵੀ ਆਣਾ ਨਾਲ ਨੂੰ। ਆ ਲਓ, ਆਲ ਓਵਰ ਸੂਟ ਆ 5 ਮੀਟਰ ਦਾ ਔਰ ਵਿਦ ਦੁਪੱਟਾ ਨਾਲ।
ਲਓ ਜੀ। ਠੀਕ ਆ ਜੀ। ਤੇ ਆਹ ਦੁਪੱਟਾ ਆ ਗਿਆ।
ਦੁਪੱਟਾ ਬੜਾ ਸੋਹਣਾ, ਫੁੱਲ ਸਾਈਜ਼ ਦੇ 2.5 2.5 ਮੀਟਰ ਦੇ ਇਹਨਾਂ ਦੇ ਦੁਪੱਟੇ ਨੇ, ਮਸਲੀਨ ਕਾਟਨ ਦੇ ਦੁਪੱਟੇ।
ਓਕੇ ਓਕੇ ਵੀਰੇ।
ਰੇਟ ਰਹਿਣ ਵਾਲਾ ਕੀ ਆ? ਸਿਰਫ 550 ਦੇ ਵਿੱਚ, ਸਿਰਫ 550 ਦੇ ਵਿੱਚ, ਜਿਨ੍ਹਾਂ ਦਾ ਰੇਟ ਪਹਿਲਾਂ 700-700 ਨੂੰ ਵਿਕੇ ਹੋਏ ਨੇ, ਸਿਰਫ 550 ਦੇ ਵਿੱਚ।
ਲਓ ਜੀ, ਸਿਰਫ 550 ਰੁਪਏ ਦੇ ਵਿੱਚ। ਓਕੇ ਓਕੇ।
ਸਿਰਫ ਇਹੀ ਆ ਰੱਖੜੀ ਦੇ ਆਫਰ ਦੇ ਉੱਪਰ, ਰੱਖੜੀ ਦੇ ਤਿਉਹਾਰ ਦੇ ਉੱਪਰ ਭੈਣਾਂ ਨੂੰ ਖਟਾ ਦਈਏ ਸੌਦੇ।
ਹਾਂਜੀ। ਓਕੇ। ਹਾਂਜੀ।
ਆ ਲਓ, ਦੇਖੋ ਡਿਜ਼ਾਈਨ ਚੈੱਕ ਕਰੋ, ਦੇਖੋ ਇਹਦਾ ਵੀ ਦੁਪੱਟਾ।
ਲਓ ਜੀ, ਚੈੱਕ ਕਰੋ, ਜਿੰਨੇ ਮਰਜ਼ੀ ਲੈ ਜਾਓ, ਬਾਈ ਕੋਲ ਕਲੈਕਸ਼ਨ ਵਾਧੂ ਆ ਗਈ ਹੈ ਨਾ।
ਆ ਲਓ, ਹਾਂ ਵਾਧੂ ਵਾਧੂ, ਇਹ ਨਹੀਂ ਇਕੱਲੇ ਦੋ ਦੋ ਪੀਸ ਨੇ, ਪੀਸ ਤਾਂ ਬਹੁਤ ਪਏ ਨੇ।
ਹਾਂ ਹਾਂਜੀ, ਇਹ ਤਾਂ ਆਪਾਂ ਮਤਲਬ ਵੀਡੀਓ 'ਚ ਤਾਂ ਵੀਡੀਓ ਲੰਬੀ ਹੋ ਜਾਂਦੀ ਹੈ ਨਾ, ਕਿਉਂਕਿ ਕਲੈਕਸ਼ਨ ਬਹੁਤ ਜ਼ਿਆਦਾ ਆ।
ਹਾਂ ਬਿਲਕੁਲ, ਵੀਡੀਓ ਬਹੁਤ ਲੰਬੀ ਹੋ ਜਾਂਦੀ ਆ, ਪੀਸ ਬਹੁਤ ਪਏ ਨੇ।
ਹਾਂ, ਕਲੈਕਸ਼ਨ ਉਨੀ ਆਪਾਂ ਵੀਡੀਓ 'ਚ ਕਵਰ ਨਹੀਂ ਕਰ ਸਕਦੇ।
ਆ ਲਓ, ਆ ਲਓ, ਚੈੱਕ ਕਰੋ, ਪੀਸ ਤਾਂ ਹੋਰ ਇੰਨੇ ਹੀ ਵਾਧੂ ਪਏ ਨੇ ਬਾਹਰ ਮਾਲ।
ਓਕੇ ਓਕੇ ਵੀਰੇ।
ਲਓ ਜੀ, ਸਾਰੇ ਇੱਕ ਡਿਜ਼ਾਈਨ ਹੋਰ ਲਓ, ਇੱਕ ਪੀਸ ਇਹ ਵੀ ਖੋਲ ਹੀ ਦਿੰਦਾ।
ਹਾਂਜੀ।
ਲਓ।
ਆਲ ਓਵਰ ਸੂਟ ਆਉਣਗੇ 5-5 ਮੀਟਰ ਦੇ, ਕੋਈ ਇਹ ਨਹੀਂ ਹੈਗਾ ਕੱਪੜਾ ਘੱਟ ਆ ਜਾਂ ਸ਼ਲਵਾਰਾਂ ਅੱਡ ਦੀਆਂ ਨੇ ਜਾਂ ਸ਼ਲਵਾਰਾਂ ਦੇ ਬੂਰ ਆਉਂਦਾ, ਕੋਈ ਦਿੱਕਤ ਨਹੀਂ।
ਹਾਂਜੀ।
5-5 ਮੀਟਰ ਦੀ ਆਈਟਮ ਆ। ਲਓ।
ਲਓ ਜੀ।
ਲਓ ਜੀ, ਚੈੱਕ ਕਰਾਓ ਮੇਰੀਆਂ ਭੈਣਾਂ ਨੂੰ। ਔਰ ਰੇਟ ਰਹਿਣ ਵਾਲਾ ਕੀ ਹੈ?
ਹਾਂਜੀ।
550 ਦੇ ਵਿੱਚ ਮਸਲੀਨ ਕਾਟਨ ਦਾ ਦੁਪੱਟਾ ਆ ਗਿਆ ਨਾਲ ਨੂੰ।
ਠੀਕ ਆ ਜੀ।
ਵੈਰਾਈਟੀ ਚੈੱਕ ਕਰਾਵੋ।
ਲਓ ਵੀ।
ਇੱਕ ਆਊਗੀ ਪਿਓਰ ਦੁਪੱਟੇ ਵਾਲੀ ਆਈਟਮ। ਆ ਲਓ, ਪਿਓਰ ਦੁਪੱਟਾ ਵੀ ਆਜੂ ਆਪਣੇ ਲਵੇ।
ਓਕੇ, ਲਓ ਜੀ, ਪਿਓਰ ਦੁਪੱਟੇ 'ਚ ਵੀ ਆ ਗਿਆ।
ਪਿਓਰ ਦੁਪੱਟਾ ਇੱਕ ਤਾਂ ਪੈਕਿੰਗ 'ਚ ਵਿਕਦਾ, ਬੜੇ ਹਲਕੇ ਪੀਸ ਨੇ ਉਹ, ਬਹੁਤ ਹੀ ਹਲਕੇ, ਉਹ ਸਿੰਥੈਟਿਕ ਪਾਨ ਨਾਮ ਦਿੱਤਾ ਹੋਇਆ ਉਹਨੂੰ ਪਿਓਰ ਦਾ ਦੁਪੱਟਾ।
ਹਾਂਜੀ। ਓਕੇ। ਲਓ ਜੀ।
ਪੀਸ ਹੁੰਦਾ ਉਹ 4-4 ਮੀਟਰ ਦਾ। ਲਓ, 5-5 ਮੀਟਰ ਦੇ ਪੀਸ ਨੇ, ਪਣੇ ਵੱਡੇ ਆਣਗੇ ਇਹਨਾਂ ਦੇ। ਲਓ ਜੀ, ਪਿਓਰ ਦਾ ਦੁਪੱਟਾ ਨਾਲ ਨੂੰ।
ਲਓ ਜੀ। ਹਾਂਜੀ।
ਲਓ ਜੀ, ਇੱਕ ਦਫਾ ਦੁਪੱਟਾ ਵੀ ਚੈੱਕ ਕਰਵਾਓ ਮੇਰੀਆਂ ਭੈਣਾਂ ਨੂੰ।
ਤੇ ਆਹ ਦੁਪੱਟਾ ਆ ਗਿਆ ਜੀ ਇਹਦੇ ਨਾਲ, ਹਨਾ।
ਲਓ ਜੀ, ਦੁਪੱਟਾ ਦੇਖੋ ਕਿੱਡਾ ਸੋਹਣਾ ਹੈ।
ਠੀਕ ਆ ਸਰ।
ਔਰ ਇਹਨਾਂ ਦੇ ਕਲਰ ਚਾਰਟ ਵੀ ਬੜੇ ਸੋਹਣੇ ਨੇ, ਬਹੁਤ ਹੀ ਸੋਹਣੇ ਕਲਰ ਚਾਰਟ ਨੇ। ਔਰ ਰੇਟ ਰਹਿਣ ਵਾਲਾ ਕੀ ਆ? ਬਹੁਤ ਹੀ ਵਾਜਿਬ ਰੇਟਾਂ ਤੇ, ਸਿਰਫ ਵਾਜਿਬ ਰੇਟ ਕੀ, ਰੱਖੜੀਆਂ ਦੇ ਉੱਪਰ ਮੇਰੀਆਂ ਭੈਣਾਂ ਨੂੰ ਤਿਉਹਾਰ ਜਾਣਗੇ, ਅਸੀਂ ਕਹਿਣਾ ਸਾਡੇ ਪੀਸ ਵੀ ਜਾਣ ਉਹਨਾਂ 'ਚ।
ਹਾਂਜੀ। ਹਾਂਜੀ।
ਆਹ ਲਓ, ਰੇਟ ਦੇਖੋ ਕੀ ਆ, ਰੇਟ ਵੀ ਬਿਲਕੁਲ ਜਾਇਜ਼ ਆ ਔਰ ਡਿਜ਼ਾਈਨ ਵੀ ਮਾੜਾ ਚੈੱਕ ਕਰਾ ਦਿਓ।
ਓਕੇ। ਲਓ ਜੀ, ਡਿਜ਼ਾਈਨ ਵੀ ਤੁਹਾਨੂੰ ਵਾਧੂ ਮਿਲ ਜਾਣਗੇ, ਹਨਾ।
ਵਾਧੂ। ਆ ਲਓ, ਆ ਸਾਰੇ ਪੀਸ ਇਹਨਾਂ ਦੇ ਹੀ ਨੇ।
ਹਾਂਜੀ, ਲਓ ਜੀ, ਚੈੱਕ ਕਰੋ।
ਇੱਕ ਪੀਸ ਮੈਂ ਹੋਰ ਵੀ ਖੋਲਦਾ ਨਾ, ਕੋਈ ਨਹੀਂ, ਦੋ ਪੀਸ ਖੁੱਲੇ ਜਾਣ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ।
ਆ ਲਓ, ਇੱਕ ਪੀਸ ਹੋਰ ਦੇ ਲੈ ਵੀਰੇ। ਇਹਦਾ ਰੇਟ ਕੀ ਹੈ? 600 ਰੁਪਈਆ।
ਲਓ ਜੀ, ਸਿਰਫ 600।
ਇਹ 700, 750, 800 ਰੁਪਏ ਨੂੰ ਸੂਟ ਵਿਕਦੇ ਨੇ ਵੀਰੇ, ਅੱਜ ਵੀ ਵਿਕਦੇ ਨੇ ਇਹ।
ਓਕੇ ਵੀਰੇ।
ਬਹੁਤ ਲੋਕ ਫਾਇਦਾ ਉਠਾਉਂਦੇ ਨੇ। ਅਸੀਂ ਕਹਿੰਦੇ ਆ ਨਾ, ਸਾਡੀਆਂ ਭੈਣਾਂ ਤੋਂ ਬਿਲਕੁਲ ਜਾਇਜ਼ ਜਾਇਜ਼ ਰੇਟ ਲਾਓ।
ਹਾਂਜੀ। ਠੀਕ ਆ ਜੀ।
ਗਾਹਾਂ ਨੂੰ ਵੀ ਵੀਡੀਓ ਪਾਉਣੀ ਆ ਔਰ ਗਾਹਾਂ ਨੂੰ ਵੀ ਇਹਨਾਂ ਨੂੰ ਬੁਲਾਉਣਾ ਭੈਣਾਂ ਨੂੰ।
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਜੱਜ ਰੇਟ ਠੀਕ ਦਵਾਂਗੇ, ਬੰਦਾ ਗਾਹਾਂ ਨੂੰ ਵੀ ਆਉਂਦਾ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਠੀਕ ਹੈ ਵੀਰੇ, ਇਹ ਆ ਗਏ ਪਿਓਰ ਦੁਪੱਟੇ ਵਾਲੀਆਂ ਆਈਟਮਾਂ।
ਓਕੇ ਵੀਰੇ।
ਲਓ, ਪਿਓਰ ਦੁਪੱਟੇ ਤਾਂ ਆਲ ਓਵਰ ਤੀ, ਕੁਛ ਡਿਜ਼ਾਈਨ ਇਹਨਾਂ ਦੇ ਹੋਰ ਵੀ ਪਏ ਨੇ, ਉਹ ਵੀ ਦਿੰਦਾ ਵੀਰੇ।
ਹਾਂਜੀ। ਲਓ ਜੀ, ਕਿਉਂਕਿ ਆਪਾਂ ਬਾਈ ਦੀ ਪਹਿਲਾਂ ਵੀ ਇੱਕ ਵੀਡੀਓ ਕਰੀ ਨਾ, ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ।
ਬਹੁਤ ਪਿਆਰ ਦਿੱਤਾ ਮੇਰੀਆਂ ਭੈਣਾਂ ਨੇ ਵੀਡੀਓ ਦੇ ਵਿੱਚ ਔਰ ਧੰਨਵਾਦ ਕਰਦੇ ਹਾਂ ਵੀਰੇ ਅਸੀਂ ਤੁਹਾਡਾ ਵੀ।
ਹਾਂਜੀ। ਹਾਂਜੀ ਹਾਂਜੀ।
ਆ ਲਓ, ਕਾਟਨ ਦੁਪੱਟਾ ਸੂਟ ਆ ਆਲ ਓਵਰ ਸੁਪਰ ਟੈਕਸ ਦਾ।
ਓਕੇ।
ਲਓ ਜੀ, ਇਹ ਵੀ ਦਿਖਾ ਦਿਓ ਪੀਸ ਇਹਨਾਂ ਨੂੰ ਭੈਣਾਂ ਨੂੰ।
ਲਓ ਜੀ, ਸੁਪਰ ਟੈਕਸ ਦਾ।
ਆਲ ਓਵਰ ਸੂਟ ਆ 5 ਮੀਟਰ ਦਾ ਔਰ ਵਿਦ ਕਾਟਨ, ਇਹ ਚ ਪਿਓਰ ਕਾਟਨ ਦਾ ਦੁਪੱਟਾ ਹੈ।
ਠੀਕ ਆ ਵੀਰੇ। ਠੀਕ ਆ ਜੀ।
ਰੇਟ ਰਹਿੰਦਾ ਕੀ ਹੈ? 400 ਰੁਪਈਆ। ਲੈ, 400 ਚ ਕੋਈ ਨਹੀਂ ਦਿੰਦਾ ਆਹ ਵਾਲਾ ਸੂਟ ਇਸ ਰੇਟ 'ਚ।
ਲਓ ਜੀ, 400 ਰੁਪਏ, 400 ਰੁਪਏ 'ਚ, ਠੀਕ ਆ।
5-500 ਦੇ ਅੱਜ ਵੀ ਵਿਕ ਰਹੇ ਨੇ।
ਓਕੇ ਓਕੇ
ਸਾਡਾ ਉਰੇ ਪਹਿਲਾਂ ਤੋਂ ਹੀ ਰੇਟ 400 ਹੀ ਰੱਖਿਆ ਹੋਇਆ। ਲਓ, ਦਿਖਾ ਦਿਓ ਇਹਨਾਂ ਨੂੰ ਭੈਣਾਂ ਨੂੰ।
ਓਕੇ ਓਕੇ, ਲਓ ਜੀ, 400 ਰੁਪਏ।
ਬਹੁਤ ਸੋਹਣੀਆਂ ਸੋਹਣੀਆਂ ਡਿਜ਼ਾਈਨਿੰਗਾਂ ਨੇ ਔਰ ਰੇਟ ਦੇ ਅਕੋਰਡਿੰਗ ਵੀ ਠੀਕ ਨੇ, ਚੀਜ਼ਾਂ ਵੀ ਸੋਹਣੀਆਂ ਨੇ।
ਓਕੇ ਜੀ।
ਇੱਕ ਡਿਜ਼ਾਈਨ ਹੋਰ ਲੈ ਲਓ ਕਾਟਨ ਦੁਪੱਟੇ ਵਾਲਾ। ਲਓ,
ਹਾਂਜੀ।
ਇਹ ਵੀ ਆਲ ਓਵਰ ਸੂਟ ਆ ਕਾਟਨ ਦੇ ਦੁਪੱਟੇ ਨਾਲ। ਇਹ ਵੱਖਰੀ ਆਈਟਮ ਆ, ਅਲੱਗ ਕੰਪਨੀ ਦਾ ਪੀਸ ਆ।
ਓਕੇ।
ਲਓ, ਠੀਕ ਹੈ ਜੀ।
ਲਓ ਜੀ।
ਇਹਦਾ ਰੇਟ ਰਹਿਣ ਵਾਲਾ ਕੀ ਆ?
ਹਾਂਜੀ ਹਾਂਜੀ।
500।
ਲਓ ਜੀ, ਸਿਰਫ 500 ਰੁਪਏ।
500 ਦੇ ਵਿੱਚ ਆ ਲਓ, ਪਿਓਰ ਕਾਟਨ ਦੇ ਸੂਟ, ਕਾਟਨ ਦੇ ਦੁਪੱਟੇ।
ਠੀਕ ਆ ਸਰ। ਲਓ ਵੀ, ਦੁਪੱਟੇ ਪੂਰੇ ਖੁੱਲ੍ਹੇ ਡੁੱਲੇ ਨੇ, ਹਨਾ ਜੀ।
ਹਾਂ, ਦੁਪੱਟੇ ਵੀਰੇ ਵੱਡੇ 2.5-2.5 ਮੀਟਰ ਦੇ ਦੁਪੱਟੇ ਨੇ।
ਹਾਂ, ਦੁਪੱਟੇ ਪੂਰੇ ਐਨ ਮੰਨ ਲਾ।
ਚਾਹੇ ਦੀ ਪਿਓਰ ਦਾ ਦੁਪੱਟਾ ਲੈ ਲਓ, ਚਾਹੇ ਦੀ ਕਾਟਨ ਦਾ, ਸਾਡੇ ਲਈ ਕੋਈ ਉਹ ਨਹੀਂ ਠੱਗੀ ਚੋਰੀ ਵਾਲਾ ਕੰਮ ਵੀ ਦਿਖਾਓ ਕੁਛ ਹੋਰ, ਦੋ ਕੁਛ ਹੋਰ।
ਸਹੀ ਗੱਲ ਆ। ਖੇਸ ਹੀ ਨੇ ਮੰਨ ਲਓ ਇੱਕ ਤਰ੍ਹਾਂ ਦੇ। ਸਹੀ ਗੱਲ ਆ ਜੀ।
ਹਾਂ, ਉਹੀ ਚੀਜ਼ ਓਰੀਜਨਲ ਮਿਲੂ। ਅੱਜ ਨਹੀਂ ਹੋਊ ਕੋਈ ਗੱਲ ਨਹੀਂ, ਇੱਕ ਦੋ ਦਿਨ ਠਹਿਰ ਕੇ ਵੀ ਆਜੂ, ਮਾਲ ਵਿਕ ਵੀ ਜਾਂਦਾ, ਜਦੀ ਫੇਰ ਆ ਜਾਂਦਾ।
ਓਕੇ ਓਕੇ। ਇੱਕ ਵਾਰ ਐਂ ਦੱਸ ਦਿਓ ਵੀ ਜੇ ਕਿਸੇ ਨੇ ਘਰ ਬੈਠੇ ਮੰਗਵਾਉਣਾ ਹੋਵੇ।
ਹਾਂ, ਆਨਲਾਈਨ ਅਸੀਂ ਪਹਿਲਾਂ ਭੇਜਾਂਗੇ, ਕੋਈ ਗੱਲ ਨਹੀਂ।
ਓਕੇ ਓਕੇ, ਲਓ ਜੀ।
ਆਨਲਾਈਨ ਵਾਲਿਆਂ ਨੂੰ ਪਹਿਲ ਆ, ਜਦ ਮਰਜ਼ੀ ਸਾਨੂੰ ਸਕਰੀਨਸ਼ਾਟ ਲੈ ਕੇ ਭੇਜੋ ਔਰ ਅਸੀਂ ਭੈਣਾਂ ਨੂੰ ਸ਼ਿਪਿੰਗ ਭੇਜਾਂਗੇ ਬਿਲਕੁਲ ਦੇ ਕੇ।
ਠੀਕ ਆ ਜੀ। ਲਓ ਜੀ, ਤੁਸੀਂ ਘਰ ਬੈਠੇ ਵੀ ਸੂਟ ਮੰਗਵਾ ਸਕਦੇ ਹੋ ਨਾ।
ਹਾਂ, ਸ਼ਿਪਿੰਗ ਜ਼ਰੂਰ ਕਰਾਂਗੇ ਸੂਟਾਂ ਦੀ।
ਲਓ ਜੀ।
ਹਲੋ, ਇੱਕ ਆਹ ਆਈਟਮ ਆ ਗਈ ਵੀਰੇ, ਇਸ ਤੋਂ ਵੱਖਰੀ ਆਈਟਮ ਆ।
ਹਾਂਜੀ।
ਹਾਂ, ਇਹ ਵੀ ਕੰਪਨੀ ਦੇ ਪੀਸ ਨੇ।
ਇਹ ਸਾਰਿਆਂ ਦੇ ਰੇਟ ਲੈਸ ਹੋ ਕੇ ਆਏ ਨੇ। ਆ ਗਿਆ ਜੀ ਪਿਓਰ ਕੈਂਬਰਿਕ ਦਾ ਸੂਟ, ਡਿਜੀਟਲ ਕੈਂਬਰਿਕ ਆਉਂਦੀ ਹੈ ਵੀਰੇ ਇਹ।
ਓਕੇ, ਠੀਕ ਆ ਵੀਰੇ।
ਇਹਦੇ ਨਾਲ ਨੂੰ ਆਂਦਾ ਮਸਲੀਨ ਦਾ ਦੁਪੱਟਾ। ਓਏ ਹੋਏ ਹੋਏ ਹੋਏ, ਦੁਪੱਟੇ ਦੇਖੋ ਦੁਪੱਟੇ।
ਲਓ ਜੀ, ਨਾਲ ਮਸਲੀਨ ਦਾ ਦੁਪੱਟਾ। ਹਾਂਜੀ
ਲਓ, ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੇ ਨੇ, ਆਪਣੀਆਂ ਮਾਵਾਂ ਵਾਸਤੇ ਜਾਂ ਭੈਣਾਂ ਵਾਸਤੇ ਚਾਹੀਦੇ ਨੇ ਜਾਂ ਦੇਣੇ ਨੇ, ਚੀਜ਼ਾਂ ਬਹੁਤ ਸੋਹਣੀਆਂ ਨੇ।
ਹਾਂਜੀ ਹਾਂਜੀ
ਰੇਟ ਵਾਈਜ਼ ਵੀ ਠੀਕ ਆ ਔਰ ਚੀਜ਼ ਵੀ ਸੋਹਣੀ ਆ।
ਹਾਂਜੀ।
ਲੈ ਹੁਣ ਮਸਲੀਨ ਦੁਪੱਟਾ ਮੈਂ ਤੁਹਾਨੂੰ ਦਿਖਾਇਆ, ਐਸਵੀ ਦੀ ਕੰਪਨੀ ਦਾ ਪੀਸ ਆ, ਕੋਈ ਕਲਰ ਨਹੀਂ ਫੇਡ ਹੁੰਦਾ, ਕੁਛ ਨਹੀਂ, ਵਿਦ ਗਾਰੰਟੀ ਦੇ ਦੂੰਗਾ ਇਹ ਵਾਲੇ ਸੂਟਾਂ ਦੀ।
ਓਕੇ,
ਔਰ ਰੇਟ ਵੀ ਬਿਲਕੁਲ ਵਾਜਿਬ ਨੇ, 800 ਦੇ ਵਿੱਚ ਹੈ ਵੀਰੇ।
ਠੀਕ ਆ ਜੀ। ਹਾਂਜੀ। ਲਓ ਜੀ, 800 ਰੁਪਏ ਦੇ ਵਿੱਚ।
ਪਹਿਲਾਂ 1000 ਰੁਪਏ ਦੇ ਵਿਕੇ ਨੇ, 200-200 ਰੁਪਏ ਦਾ ਫਾਇਦਾ ਹੈ।
ਓਕੇ ਓਕੇ। ਪਹਿਲਾਂ ਬਾਈ ਕਹਿੰਦਾ ਵੀ ਇਹ ਹਜ਼ਾਰ ਹਜ਼ਾਰ ਦੇ ਵਿਕੇ ਹੋਏ ਨੇ, ਮਤਲਬ
ਹਾਂ, 800 ਦੇ ਵਿੱਚ, ਹਾਂ 800 ਰੁਪਏ ਦੇ ਵਿੱਚ ਦਵਾਂਗੇ ਮੇਰੀਆਂ ਭੈਣਾਂ ਵਾਸਤੇ। ਆ ਲਓ ਡਿਜ਼ਾਈਨ ਆ ਵੀ ਦਿਖਾਓ, ਬਸ ਤੋਹਫੇ ਨੇ ਤੋਹਫੇ, ਸਾਨੂੰ ਤਾਂ ਇਹ ਫਾਇਦਾ ਕਰਾ ਦਈਏ ਭੈਣਾਂ ਦਾ।
ਮਤਲਬ ਰੱਖੜੀਆਂ ਦੇ ਤੋਹਫੇ ਨੇ ਤੁਹਾਨੂੰ। ਹਾਂਜੀ।
ਲਓ ਇੱਕ ਆਹ ਵਾਲੀ ਆਈਟਮ ਚੈੱਕ ਕਰਾਵੋ, ਇਹਦਾ ਵੀ ਇਹੀ ਰੇਟ ਆ ਸੇਮ 800 ਦੇ ਵਿੱਚ।
ਲਓ ਜੀ, ਆ ਚੈੱਕ ਕਰੋ। ਓਕੇ ਓਕੇ ਸਰ, ਇਹ ਵੀ 800 ਰੁਪਏ ਦਾ ਜੀ।
ਹਾਂ ਵੀਰੇ ਬਿਲਕੁਲ 800 ਦੇ ਵਿੱਚ। ਦੇਖ ਦੁਪੱਟੇ ਮਸਲੀਨ ਦੇ, ਮਸਲੀਨ ਦੇ ਦੁਪੱਟੇ ਲਈ ਇਹ ਨਹੀਂ ਹੈਗੇ ਇੱਕ ਸੂਟ ਦਾ ਰੇਟ ਦੱਸਤਾ ਦਿਖਾਓ ਕੁਛ ਹੋਰ ਬਾਅਦ ਚੋਂ।
ਓਕੇ। ਹਾਂਜੀ ਹਾਂਜੀ ਹਾਂਜੀ।
ਹਾਂ ਉਹੀ ਚੀਜ਼ ਦਿਖਾਵਾਂਗੇ ਜਿਹੜੀ ਇਹੀ ਦਵਾਂਗੇ ਜਿਹੜੀ ਦਿਖਾਈ ਆ। ਆਹ ਲਓ ਇਹਦੇ ਕਲਰ ਚਾਰਟ ਚੈੱਕ ਕਰੋ,
ਓਕੇ ਓਕੇ। ਬਾਕੀ ਕੋਈ ਤੁਹਾਨੂੰ ਇਹ 'ਚ ਸੂਟ ਪਸੰਦ ਆਉਣਾ, ਸਕਰੀਨਸ਼ਾਟ ਲੈ ਕੇ ਬਾਈ ਉਹਨਾਂ ਨਾਲ ਪ੍ਰੋਪਰ ਤੁਸੀਂ ਗੱਲ ਕਰਕੇ ਨਾ ਸੂਟ ਘਰ ਬੈਠੇ ਮੰਗਾ ਸਕਦੇ ਹੋ।
ਜਦ ਮਰਜੀ ਜਦ ਮਰਜੀ ਵੀਰੇ। ਆ ਲਓ ਇੱਕ ਇਹਨਾਂ ਨੂੰ ਹੋਰ ਡਿਜ਼ਾਈਨ ਦਿਖਾਉਂਦਾ ਮੇਰੀਆਂ ਭੈਣਾਂ ਨੂੰ 800 ਵਾਲੇ ਦੇ ਵਿੱਚ ਦੂਸਰਾ ਡਿਜ਼ਾਈਨ ਵੀ, ਤੀਸਰਾ ਡਿਜ਼ਾਈਨ ਆ ਗਿਆ, ਦੋ ਪਹਿਲਾਂ ਦਿਖਾ ਦੇ ਮੈਨੇ।
ਲਓ ਜੀ।
ਔਰ ਮਸਲੀਨ ਦੇ ਦੁਪੱਟੇ ਨੇ ਖਾਸ ਕਰਕੇ, ਇਹਨਾਂ 'ਚ ਪਿਓਰ ਪਿਓਰ ਦਾ ਕੁਛ ਨਹੀਂ, ਮਸਲੀਨ ਦੇ ਦੁਪੱਟੇ ਜਿਹੜੀ ਚੀਜ਼ ਅੱਜ ਕੱਲ੍ਹ ਟ੍ਰੈਂਡਿੰਗ 'ਚ ਆ।
ਹਾਂਜੀ ਹਾਂਜੀ। ਓਕੇ ਵੀਰੇ।
ਆ ਲਓ ਆਹ ਚੀਜ਼ ਆਊਗੀ, ਦੁਪੱਟੇ ਦੇ ਪਨੇ ਵੀ ਵੱਡੇ ਨੇ ਔਰ ਫੁੱਲ ਸਾਈਜ਼ ਦੇ ਦੁਪੱਟੇ ਨੇ ਵੀਰੇ।
ਹਾਂਜੀ। ਠੀਕ ਆ ਜੀ।
ਔਰ ਇਹਦੇ ਤੇ ਆਰੀ ਵਰਕ ਵੀ ਹੋਇਆ ਹੈ ਪ੍ਰਿੰਟ ਦੇ ਉੱਪਰ, ਪ੍ਰਿੰਟ ਦੇ ਉੱਪਰ ਆਰੀ ਵਰਕ ਵੀ ਆ।
ਓਕੇ
ਰੇਟ 800 ਹੀ ਆ।
ਓਕੇ।
ਤੇ ਆ ਇਹਦੇ ਕਲਰ ਚਾਰਟ ਨੇ ਵੀਰੇ, ਹਾਂ ਇਹਨਾਂ ਦੇ ਕਲਰ ਚਾਰਟ ਆ ਗਏ।
ਲਓ ਜੀ, ਆਹ ਇਹ ਕਲਰ ਚਾਰਟ ਆ ਗਏ ਸਾਰੇ, ਹਨਾ। ਹਾਂਜੀ
ਲਓ 800 ਦੇ ਵਿੱਚ ਇੱਕ ਡਿਜ਼ਾਈਨ ਹੋਰ ਲਓ,
ਹਾਂਜੀ।
ਆਲ ਓਵਰ ਸੂਟ ਹੈ ਇਹ ਵੀ ਮਸਲੀਨ ਦੁਪੱਟੇ ਵਾਲਾ।
ਓਕੇ, ਠੀਕ ਆ ਜੀ।
ਬਹੁਤ ਕੁੜੀਆਂ ਨੇ ਵਿਚਾਰੀਆਂ ਕਹਿੰਦੀਆਂ ਨੇ ਵੀਰੇ ਸਾਨੂੰ ਕਿਤੋਂ ਮਿਲਦੇ ਨਹੀਂ, ਆ ਜਾਓ ਮੇਰੀਆਂ ਭੈਣਾਂ ਤੁਹਾਨੂੰ ਵਾਧੂ ਵੈਰਾਈਟੀ ਦਊ, ਵਾਧੂ ਵੈਰਾਈਟੀ।
ਲਓ ਜੀ, ਆਲ ਓਵਰ ਹੈ ਜੀ।
ਆ ਲਓ ਆਲ ਓਵਰ, ਹਾਂ ਮਸਲੀਨ ਦੁਪੱਟੇ ਨਾਲ ਕੋਈ ਸ਼ਲਵਾਰਾਂ ਦੀ ਦਿੱਕਤ ਨਹੀਂ, ਕੁਛ ਨਹੀਂ।
ਠੀਕ ਆ ਜੀ।
5-5 ਮੀਟਰ ਦੇ ਸੂਟ ਨੇ, 2.5-2.5 ਮੀਟਰ ਦੇ ਦੁਪੱਟੇ।
ਓਕੇ।
ਆ ਲਓ ਦੁਪੱਟੇ ਚੈੱਕ ਕਰਾਓ।
ਲਓ ਜੀ।
ਲਓ ਕਲਰ ਚਾਰਟ ਇਹ ਨਹੀਂ ਹੈਗਾ ਇਕੱਲੇ ਕਲਰ ਇੰਨੇ ਕੀ ਨੇ, ਕਲਰ ਬਹੁਤ ਪਏ ਨੇ।
ਹਾਂਜੀ ਹਾਂਜੀ। ਹਾਂ, ਕਲੈਕਸ਼ਨ ਤਾਂ ਬਹੁਤ ਆ ਨਾ, ਆਪਾਂ ਵੀਡੀਓ 'ਚ ਇੰਨੀ ਕਵਰ ਨਹੀਂ ਕਰ ਸਕਦੇ ਕਿਉਂਕਿ।
ਹਾਂ 800 ਦੇ ਵਿੱਚ ਆ, ਨਾਲੇ ਰੇਟ ਕੀ ਕੁਛ ਵੀ ਨਹੀਂ, ਬਹੁਤ ਮਿੱਠੇ ਮਿੱਠੇ ਰੇਟ ਨੇ ਇਹਨਾਂ ਦੇ 800-800 ਚ।
ਹਾਂਜੀ। ਲਓ ਜੀ, 800-800 ਰੁਪਏ ਤੁਹਾਨੂੰ ਆਹ ਸਾਰੇ ਸੂਟ ਮਿਲ ਜਾਣੇ।
ਲੈ ਵੀਰੇ ਇੱਕ ਡਿਜ਼ਾਈਨ ਹੋਰ ਦਿਖਾ ਦਾਂ ਭੈਣਾਂ ਨੂੰ, ਬਹੁਤ ਸੋਹਣੀ ਆਈਟਮ ਹੈ, ਹੈਗਾ ਜਾਮ ਕਾਟਨ ਤੇ।
ਹਾਂਜੀ। ਓਕੇ ਜੀ।
ਲਓ ਜੀ ਆਹ ਜਾਮ ਕਾਟਨ ਦੀ ਆਈਟਮ ਆ, ਮਸਲੀਨ ਦਾ ਹੀ ਦੁਪੱਟਾ ਨਾਲ ਨੂੰ।
ਲਓ ਜੀ, ਜਾਮ ਕਾਟਨ। ਠੀਕ ਆ ਜੀ। ਲਓ ਜੀ, ਮਸਲੀਨ ਦਾ ਦੁਪੱਟਾ ਨਾਲ।
ਲਓ ਜੀ ਮਸਲੀਨ ਦੇ ਦੁਪੱਟੇ ਨਾਲ ਜਾਮ ਕਾਟਨ 'ਚ ਰੇਟ 800 ਹੀ ਰਹੂਗਾ।
ਹਾਂਜੀ।
ਪਹਿਲਾਂ 1000 ਰੁਪਏ ਦਾ ਵਿਕ ਰਿਹਾ, ਅੱਜ ਵੀ ਸਵੇਰੇ 1000 ਨੂੰ ਹੀ ਵੇਚੇ ਨੇ। ਇਹ ਤਾਂ ਬਸ ਹੁਣ ਜਿਹੜੀਆਂ ਮੇਰੀਆਂ ਭੈਣਾਂ ਆਉਣਗੀਆਂ 800 ਰੁਪਏ ਨੂੰ ਹੀ ਲੈ ਕੇ ਜਾਣਗੀਆਂ ਇਹ ਵਾਲੇ ਸੂਟ।
ਓਕੇ। ਠੀਕ ਆ ਜੀ।
ਔਰ ਜਦ ਮਰਜ਼ੀ ਆ ਕੇ ਸਾਨੂੰ, ਹਾਂ ਜਲਦੀ ਤੋਂ ਜਲਦੀ, ਬਸ ਆਹੀ
ਲਓ ਵੀ ਜਲਦੀ ਤੋਂ ਜਲਦੀ ਤੁਸੀਂ ਪਹੁੰਚੋ ਸ਼ੌਪ 'ਤੇ, ਹੈ ਨਾ। ਹਾਂ, ਤੇ ਬਾਈ ਉਹਨਾਂ ਜਿਹੜਾ ਸ਼ੌਪ ਦਾ ਐਡਰੈਸ ਆ ਵੀਰੇ, ਦਾਰੇ ਪ੍ਰਧਾਨ ਦੀ ਕੋਠੀ ਦੇ ਨਾਲ ਹੀ ਪੈ ਜਾਂਦਾ ਆਪਣਾ ਸ਼ੌਪ ਦਾ ਐਡਰੈਸ, ਹੈ ਨਾ।
ਰੱਖੜੀ ਤੱਕ ਆਫਰ ਹੈ, ਜਦ ਮਰਜ਼ੀ ਆ ਜਾਣ। ਹਾਂ ਵੀਰੇ ਬਿਲਕੁਲ ਦਾਰੇ ਪ੍ਰਧਾਨ ਦੀ ਕੋਠੀ ਦੇ ਨਜ਼ਦੀਕ। ਆ ਲਓ
ਬਾਕੀ ਬਾਈ ਨੂੰ ਕਾਲ ਕਰ ਲਿਓ ਨਾ, ਜੇ ਕੋਈ ਦਿੱਕਤ ਆਉਂਦੀ ਹੈ ਤੁਸੀਂ ਤੁਹਾਨੂੰ ਪ੍ਰੋਪਰ ਐਡਰੈਸ ਸਮਝਾ ਵੀ ਦੇਣਗੇ।
ਹਾਂ ਲਓ ਜੀ, ਲਓ ਵੀਰੇ ਦਿਖਾ ਡਿਜ਼ਾਈਨ ਇੱਕ ਹੋਰ।
ਲਓ ਜੀ।
ਇਹ ਵੀ ਇਹੀ ਰੇਟ ਦੇ ਵਿੱਚ ਹੈ।
ਓਕੇ, ਇਹ ਵੀ 800 ਦਾ ਜੀ।
ਹਾਂ, ਇਹ ਵੀ 800 ਦੇ ਵਿੱਚ ਹੈ। ਆ ਲਓ, ਬਹੁਤ ਵੈਰਾਈਟੀ ਪਈ ਹੈ ਵੀਰੇ, ਇੰਨੇ ਕੁ ਨਹੀਂ, ਬਾਹਰੇ ਮਾਲ ਹੋਰ ਵੀ ਪਿਆ ਬਹੁਤ ਸਾਡਾ।
ਲਓ ਜੀ, 800 ਦੇ ਵਿੱਚ ਹੀ ਤੁਹਾਨੂੰ ਵੈਰਾਈਟੀ ਬਹੁਤ ਮਿਲ ਗਈ ਹੈ ਨਾ। ਹਾਂ ਹਾਂ, ਉਹੀ ਗੱਲ ਆ ਨਾ ਵੀ 800 ਦੇ ਵਿੱਚ ਹੀ ਵੈਰਾਈਟੀ ਬਹੁਤ ਜ਼ਿਆਦਾ ਪਈ ਆ।
ਆ ਲਓ, ਮਸਲੀਨ ਦੇ ਦੁਪੱਟਿਆਂ ਨਾਲ ਨੇ ਦੁਪੱਟੇ, ਪਰ ਮਸਲੀਨ ਦੇ ਆਣਗੇ ਸਾਰਿਆਂ ਨਾਲ, ਕੋਈ ਪਿਓਰ ਨਹੀਂ, ਕੋਈ ਸੈਮੀ ਨਹੀਂ, ਕੁਛ ਨਹੀਂ।
ਓਕੇ ਓਕੇ,
ਲਓ, ਕਲਰ ਚਾਰਟ ਵੀ ਚੈੱਕ ਕਰਵਾ ਦਿਓ।
ਠੀਕ ਆ ਜੀ। ਲਓ ਜੀ, ਆਹ ਕਲਰ ਚਾਰਟ ਮਿਲ ਜਾਣਗੇ ਹਨਾ।
ਹਾਂਜੀ, ਇਹ ਕਲਰ ਚਾਰਟ ਆਊਗਾ ਵੀਰੇ ਇਹਨਾਂ ਦਾ।
ਤੇ ਜਿਹੜਾ ਜਿਹੜਾ ਵੀਡੀਓ ਦੇਖਦਾ, ਜਿਹਨੇ ਆਨਲਾਈਨ ਆਰਡਰ ਕਰਨਾ ਨਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ, ਕਿਉਂਕਿ ਫਿਰ ਸੂਟ ਵਿਕ ਵੀ ਜਾਂਦੇ ਆ ਨਾਲ ਜਦੋਂ ਵੀਡੀਓ ਪੈਂਦੀ ਹੈ ਨਾ।
ਬਿਲਕੁਲ ਵੀਰੇ, ਬਿਲਕੁਲ। ਤੇ
ਹਾਂ, ਫਿਰ ਨਾਲ ਦੀ ਨਾਲ ਉਹ ਕਲਰ ਵਿਕ ਵੀ ਜਾਂਦੇ ਆ।
ਲਓ ਜੀ, ਪਿਓਰ ਦੁਪੱਟੇ ਵਾਲੀਆਂ ਆਈਟਮਾਂ ਕੁਛ ਕੁ ਰਹਿ ਗਈਆਂ, ਮੈਂ ਉਹ ਵੀ ਦਿਖਾ ਦਿੰਦਾ।
ਹਾਂਜੀ।
ਇਹ ਨੀਚੇ ਦਬ ਗਈਆਂ ਦੀ। ਲਓ, ਪਿਓਰ ਦੁਪੱਟਾ ਇੱਕ ਦਫਾ ਹੋਰ ਦਿਖਾ ਦਿਓ। ਕੁਛ ਡਿਜ਼ਾਈਨ ਇਹਦੇ ਨੀਚੇ ਆ ਗਏ।
ਓਕੇ, ਠੀਕ ਆ ਜੀ।
ਲੈ ਵੀਰੇ, ਆਹ ਡਿਜ਼ਾਈਨ ਨਿਗਾਹ ਕਰਾਓ ਭੈਣਾਂ ਨੂੰ। ਆ ਲਓ, ਦਿਖਾਓ, ਬਹੁਤ ਸੋਹਣੀ ਆਈਟਮ ਆ ਇਹ।
ਲਓ ਜੀ, ਚੈੱਕ ਕਰੋ। ਸਹੀ ਗੱਲ ਆ ਜੀ। ਹਾਂਜੀ।
ਪਿਓਰ ਦਾ ਦੁਪੱਟਾ ਆ ਗਿਆ, ਸ਼ਲਵਾਰ ਪਈ ਆ ਇਹਦੇ ਨਾਲ ਮੈਚਿੰਗ।
ਓਕੇ ਨਾ। ਲਓ ਜੀ, ਇਹਨਾਂ ਪਿਓਰ ਦਾ ਦੁਪੱਟਾ ਆ ਗਿਆ ਤੇ ਉਹ ਦੁਪੱਟਾ ਦੇਖੋ ਉਧਰ ਤੇ ਉਹ ਬਾਟਮ।
ਲਓ, ਦੁਪੱਟਾ ਵੀ ਦੇਖੋ, ਫੁੱਲ ਸਾਈਜ਼ ਦਾ ਦੁਪੱਟਾ ਹੈ। ਇਹ ਹੈਗਾ ਡਿਜ਼ਾਈਨਰ ਪੀਸ ਵੀਰੇ, 650 ਦੇ ਵਿੱਚ ਹੈ।
ਓਕੇ ਵੀਰੇ। ਲਓ ਜੀ, ਸਿਰਫ 650 ਦਾ।
650, ਜਿਹੜਾ 800 ਰੁਪਏ ਦਾ, 900 ਰੁਪਏ ਦਾ ਡਿਜ਼ਾਈਨ ਵਿਕਦਾ ਦੀ, ਸਿਰਫ 650 ਦੇ ਵਿੱਚ।
ਹਾਂਜੀ ਹਾਂਜੀ,
ਕਲਰ ਚਾਰਟ ਆ ਲਓ, ਆ ਲਓ, ਆਹ ਕਲਰ ਚਾਰਟ ਆਉਂਦਾ ਇਹਨਾਂ ਦਾ। ਕਲਰ ਚਾਰਟ ਬੜੇ ਸੋਹਣੇ ਨੇ ਇਹਦੇ, ਬਹੁਤ ਸੋਹਣੇ ਕਲਰ ਚਾਰਟ ਨੇ, ਪੰਜ ਪੰਜ ਕਲਰ ਆਉਂਦੇ ਨੇ।
ਠੀਕ ਆ ਸਰ। ਓਕੇ ਸਰ। ਹਾਂਜੀ ਹਾਂਜੀ।
ਡਿਜ਼ਾਈਨ ਇੱਕ ਹੋਰ ਵੀ ਪਿਆ 650 ਵਾਲੇ ਦੇ ਵਿੱਚ, ਇੱਕ ਡਿਜ਼ਾਈਨ ਆ ਲਓ।
ਲਓ ਜੀ, ਇੱਕ ਡਿਜ਼ਾਈਨ ਹੋਰ ਦਿਖਾ ਦਿੰਦੇ ਆ।
ਅਸੀਂ ਹੋਲਸੇਲ ਦਾ ਕੰਮ ਵੀ ਕਰਦੇ ਹਾਂ, ਜੇ ਕਿਸੇ ਨੇ ਥੋਕ ਦੇ ਵਿੱਚ ਖਰੀਦਣੇ ਨੇ, ਉਹ ਵੀ ਅਸੀਂ ਦਿੰਦੇ ਹਾਂ ਵੀਰੇ, ਬਿਲਕੁਲ।
ਓਕੇ ਓਕੇ। ਲਓ ਵੀ, ਜੇ ਤੁਸੀਂ ਹੋਲਸੇਲ 'ਤੇ ਲੈਣਾ ਨਾ, ਉਹ ਵੀ ਬਾਈ ਨਾਲ ਤੁਸੀਂ ਗੱਲ ਕਰ ਲਿਓ, ਤੇ ਹੋਲਸੇਲ 'ਤੇ ਬਾਈ ਨੇ ਬਹੁਤ ਵਾਜਬ ਰੇਟ 'ਤੇ ਕੱਪੜਾ ਤੁਹਾਨੂੰ ਦੇ ਦੇਣਗੇ।
ਹਾਂ, ਹੋਲਸੇਲ ਦਾ ਅਸੀਂ ਮਾਲ ਦਿੰਦੇ ਹਾਂ, ਬਹੁਤ ਬਹੁਤ ਹੀ ਵਾਜਬ ਰੇਟਾਂ ਤੇ ਜਾਂਦਾ ਹੋਲਸੇਲ ਦੇ ਵਿੱਚ। ਆ ਲਓ, ਦੇਖ ਵੀਰੇ, ਦੁਪੱਟੇ ਦਿਖਾਓ ਇਹਨਾਂ ਨੂੰ, ਫੁੱਲ ਸਾਈਜ਼ ਦੇਣੇ ਪਏ ਇਹਨਾਂ ਨੂੰ।
ਲਓ ਜੀ।
ਔਰ ਆਲ ਮੈਚਿੰਗ ਸੂਟ ਨੇ, ਆਲ ਓਵਰ ਨੀਚੇ ਆ ਗਏ, ਇਹ ਮੈਚਿੰਗ ਆ ਗਏ 650 ਦੇ ਵਿੱਚ, ਤੇ ਆਲ ਓਵਰ ਦੇ ਵਿੱਚ ਜਿਹੜੇ ਨੀਚੇ ਦਿਖਾਏ ਨੇ ਉਹ 6-600 ਦੇ ਵਿੱਚ ਦੀ ਡਿਜ਼ਾਈਨ।
ਹਾਂਜੀ ਹਾਂਜੀ, ਠੀਕ। ਹਾਂਜੀ ਹਾਂਜੀ।
ਵੀਰੇ, ਮਸਲੀਨ ਦੁਪੱਟੇ ਨਾਲ ਕੁਛ ਡਿਜ਼ਾਈਨ ਆਏ ਨੇ ਮੈਚਿੰਗ ਦੇ ਵਿੱਚ ਆ, ਮੈਂ ਪੀਸ ਖੋਲ ਕੇ ਦਿਖਾ ਦਿੰਦਾ।
ਓਕੇ।
ਆ ਲਓ, ਆ ਸਾਰਾ ਮਸਲੀਨ ਦੁਪੱਟੇ ਵਾਲੇ ਦਾ ਮਾਲ ਹੈ।
ਲਓ ਜੀ। ਠੀਕ ਆ ਜੀ।
ਔਰ ਇੱਕ ਡਿਜ਼ਾਈਨ ਆਪਾਂ ਨਿਗਾਹ ਕਰਾ ਦਿੰਦੇ ਆ, ਜਿਹੜੀਆਂ ਮੇਰੀਆਂ ਭੈਣਾਂ ਨੇ ਬਹੁਤ ਡਿਮਾਂਡ ਆ ਮਸਲੀਨ ਦੁਪੱਟੇ ਦੀ ਇਸ ਟਾਈਮ, ਔਰ ਬਹੁਤ ਹੀ ਵਿਕ ਰਿਹਾ।
ਹਾਂਜੀ। ਓਕੇ।
ਆ ਲਓ, ਬਹੁਤ ਵਧੀਆ ਸੇਲ ਆ। ਔਰ ਦੁਪੱਟੇ ਵੀ ਵੱਡੇ ਨੇ, ਫੁੱਲ ਸਾਈਜ਼ ਦੇ, 2.5-2.5 ਮੀਟਰ ਦੇ ਆਂਦਾ ਮੈਚਿੰਗ ਦੇ ਵਿੱਚ।
ਲਓ ਜੀ। ਓਕੇ ਜੀ।
ਆ ਲਓ, ਆ ਗਿਆ ਦੁਪੱਟਾ ਇਹਦੇ ਨਾਲ ਲਓ। ਦੁਪੱਟਾ ਬਹੁਤ ਵੱਡੇ ਨੇ ਵੀਰੇ, ਫੁੱਲ ਸਾਈਜ਼ ਦੇ ਦੁਪੱਟੇ ਨੇ, 2.5-2.5 ਮੀਟਰ ਦੇ, ਔਰ ਰੇਟ ਵੀ ਠੀਕ ਨੇ, ਵਾਜਿਬ ਰੇਟਾਂ ਤੇ ਨੇ।
ਹਾਂਜੀ। ਠੀਕ। ਓਕੇ।
1200 ਨੂੰ ਵੀ ਸੇਲ ਹੋਏ ਨੇ, 1000 ਨੂੰ ਵੀ ਸੇਲ ਹੋਏ ਨੇ ਵੀਰੇ ਇਹ। ਜਿਵੇਂ ਸਾਨੂੰ ਲੈਸ ਹੋ ਕੇ ਮਿਲੇ ਨੇ, ਇਹ ਨਹੀਂ ਹੈਗਾ ਅਸੀਂ ਇੰਨੀ ਕਮਾਈ ਕਰਦੇ ਸੀ ਪਹਿਲਾਂ, ਜਿਵੇਂ ਸਾਨੂੰ ਲੈਸ ਹੋ ਕੇ ਮਿਲੇ ਨੇ, ਅਸੀਂ ਵੀ ਭੈਣਾਂ ਵਾਸਤੇ ਉੱਦਾਂ ਹੀ ਲੈਸ ਕਰੀ ਹੈ।
ਹਾਂਜੀ ਹਾਂਜੀ ਹਾਂਜੀ। ਓਕੇ ਓਕੇ। ਲਓ ਜੀ, ਮਤਲਬ ਵੀ ਰੱਖੜੀਆਂ ਦਾ ਧਮਾਕਾ ਹੀ ਆ।
ਤੇ 800 ਦੇ ਵਿੱਚ ਹੈ ਵੀਰੇ। ਹਾਂ, ਬਸ ਰੱਖੜੀ ਦਾ ਧਮਾਕਾ ਸਮਝੋ, 800 ਦੇ ਵਿੱਚ ਹੈ ਵੀਰੇ ਇਹ ਮਸਲੀਨ ਦੁਪੱਟੇ ਨਾਲ।
ਹੂੰ। ਲਓ ਵੀ।
ਤੇ ਇੱਕ ਡਿਜ਼ਾਈਨ ਮੈਂ ਹੋਰ ਨਿਗਾਹ ਕਰਾਣਾ, ਇਹ ਵੀ 800 ਦੇ ਵਿੱਚ ਹੈ।
ਹਾਂਜੀ। ਓਕੇ।
ਆ ਲਓ, ਮੈਚਿੰਗ ਦੇ ਵਿੱਚ। ਹਾਂ, ਦੁਪੱਟੇ ਪਰ ਬਹੁਤ ਸੋਹਣੇ ਦੁਪੱਟੇ ਨੇ। ਆ ਲਓ, ਲੈਸ ਵਾਲਾ ਇਹ ਡਿਜ਼ਾਈਨ, ਲੈਸ ਵਾਲਾ, ਰੇਟ ਇਹਦਾ ਵੀ ਪਰ ਸੇਮ ਹੀ ਹੈ।
ਲਓ ਜੀ, ਲੈ। ਠੀਕ ਹੈ ਜੀ।
ਹਾਂਜੀ, ਕਲਰ ਚਾਰਟ ਇਹਦੇ 'ਚ ਵੀ ਮਿਲ ਜੂ। ਆ ਲਓ, ਇੱਕ ਆਫ ਵਾਈਟ ਕਲਰ ਖੋਲਤਾ, ਬਾਕੀ ਇਹਦਾ ਮੈਂ ਕਲਰ ਤੁਹਾਨੂੰ ਬੰਦ ਹੀ ਦਿਖਾ ਦਿੰਦਾ।
ਹਾਂਜੀ
ਆ ਲਓ, ਆਹ ਦੁਪੱਟਾ ਆਉਂਦਾ ਇਹਦੇ ਕਲਰ ਚਾਰਟ ਇੱਦਾਂ ਆਉਂਦੇ ਨੇ ਵੀਰੇ, ਆਹ ਕਲਰ ਚਾਰਟ ਆਉਂਦਾ।
ਹਾਂਜੀ। ਲਓ ਜੀ, ਆਹ ਹੀ ਤੁਹਾਨੂੰ ਕਲਰ ਚਾਰਟ ਮਿਲ ਜਾਣਗੇ ਨਾ ਸਾਰੇ, ਤੇ ਆਹ ਫੋਟੋ ਤੁਸੀਂ ਦੇਖ ਸਕਦੇ ਹੋ ਇਹਦੀ।
ਹਾਂਜੀ, ਇਹ ਕਲਰ ਚਾਰਟ ਸਾਰੇ ਨਵੇਂ ਮਾਲ ਨੇ, ਔਰ ਬੇਫਿਕਰ ਹੋ ਕੇ ਆ ਜਾਣ ਮੇਰੀਆਂ ਭੈਣਾਂ, ਵਾਧੂ ਵੈਰਾਈਟੀ ਦੇ ਦਾਂਗੇ ਅਸੀਂ, ਵਾਧੂ ਵੈਰਾਈਟੀ ਇੱਕ ਤੋਂ ਇੱਕ ਦੇਵਾਂਗੇ।
ਲਓ ਜੀ। ਓਕੇ ਵੀਰੇ, ਓਕੇ
ਆ ਲਓ,
ਓਕੇ ਓਕੇ।
ਆਲ ਓਵਰ ਦੇ ਵਿੱਚ ਵੀ ਪਿਆ, ਇੱਕ ਪੀਸ ਆਲ ਓਵਰ ਦਿਖਾ ਦਿਓ, ਕੋਈ ਮੈਚਿੰਗ ਨਹੀਂ ਪਾਉਂਦਾ ਤਾਂ ਆਲ ਓਵਰ ਦੇ ਵਿੱਚ ਵੀ ਵਾਧੂ।
ਲਓ, ਮਤਲਬ ਕਿ 1000 ਤੋਂ ਥੱਲੇ ਵੈਰਾਈਟੀ ਬਹੁਤ ਮਿਲ ਗਈ।
1000 ਤੋਂ ਨੀਚੇ ਤਾਂ ਜਿੰਨੀ ਮਰਜ਼ੀ ਵੈਰਾਈਟੀ ਲੈ ਲਓ ਵੀਰੇ।
ਹਾਂਜੀ ਹਾਂਜੀ ਹਾਂਜੀ।
ਆ ਲਓ, ਆ ਪੀਸ ਨਿਗਾਹ ਕਰੋ, ਮਸਲੀਨ ਦੇ ਦੁਪੱਟੇ ਨਾਲ ਆ।
ਲਓ ਜੀ।
ਭੈਣਾਂ ਮੇਰੀਆਂ ਘਰੇ ਬੈਠ ਕੇ ਮੰਗਵਾ ਸਕਦੀਆਂ ਨੇ, ਕੋਈ ਨਹੀਂ ਵੀ ਆ ਸਕਦਾ, ਕੋਈ ਦੂਰ ਬੈਠੀ ਆ।
ਹਾਂਜੀ ਹਾਂਜੀ ਹਾਂਜੀ, ਦੂਰ ਬੈਠੇ ਨੇ, ਹਾਂ ਸਹੀ ਗੱਲ ਆ ਜੀ।
ਹਾਂ, ਘਰ ਬੈਠੇ ਵੀ ਮੰਗਵਾ ਸਕਦੇ ਨੇ।
ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ ਨਾ, ਬਾਈ ਉਹਨਾਂ ਨੂੰ ਸਕਰੀਨਸ਼ਾਟ ਭੇਜ ਦਿਓ।
ਆ ਲਓ ਕਲਰ ਚਾਰਟ, ਲਓ ਜੀ, ਆਹ ਕਲਰ ਚਾਰਟ ਵੀ ਦਿਖਾ ਦਿਓ। ਕਲਰ ਚਾਰਟ ਬੜੇ ਸੋਹਣੇ ਨੇ ਵੀਰੇ ਇਹਨਾਂ ਦੇ।
ਲਓ।
ਹਾਂ
ਬਾਕੀ ਜੇ ਕਿਸੇ ਨੇ ਆਨਲਾਈਨ ਆਰਡਰ ਕਰਨਾ, ਥੋੜ੍ਹਾ ਜਲਦੀ ਕਰ ਲਿਆ, ਕਿਉਂਕਿ ਫਿਰ ਜਦੋਂ ਵੀਡੀਓ ਪੈ ਜਾਂਦੇ ਫਿਰ ਸੂਟ ਨਿਕਲ ਜਾਂਦੇ ਨੇ।
ਵੀਰੇ, ਇਹ ਤਾਂ 2 ਦਿਨਾਂ ਦੇ ਵਿੱਚ ਮਾਲ ਖਤਮ ਹੈ, ਫੇਰ ਆ ਜਾਂਦਾ ਮਾਲ ਤਾਂ।
ਹਾਂਜੀ।
ਰੱਬ ਚਾਹੇ ਮਾਲ ਅਸੀਂ ਦੇਈ ਜਾਵਾਂਗੇ, ਰੱਖੜੀ ਤੱਕਰ ਦਾ ਵਾਧੂ ਵੈਰਾਈਟੀ ਸੀ ਇਹ ਦੇਈ ਜਾਵਾਂਗੇ।
ਬਸ ਠੀਕ ਆ ਜੀ। ਲਓ ਵੀ ਬਾਈ ਕਹਿੰਦਾ ਜਿੰਨੇ ਮਰਜ਼ੀ ਆਰਡਰ ਕਰ ਦਿਓ।
ਹਾਂ, ਜਿੰਨਾ ਮਰਜ਼ੀ ਆਰਡਰ ਦੇ ਦੇਣ ਰੱਖੜੀ ਤੱਕਰ, ਰੱਖੜੀ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਮਾਲ ਹਾਜ਼ਰ ਕਰ ਦਾਂਗੇ ਫੇਰ ਦੁਬਾਰਾ।
Okay okay.
ਲਓ ਵੀਰੇ, ਇੱਕ ਇਹਦੇ 'ਚ ਪਿਓਰ ਦੁਪੱਟਾ ਆਉਂਦਾ ਹੈ ਔਰ ਰੇਟ ਇਹਦਾ ਵੀ ਉਹੀ ਆ 650।
ਲਓ ਜੀ।
ਦੇਖੋ ਵੀਰੇ, ਦੁਪੱਟਾ ਫੁੱਲ ਸਾਈਜ਼ ਦਾ 2.5 ਮੀਟਰ ਦਾ, ਉਹ ਸਿੰਥੈਟਿਕ ਦੁਪੱਟੇ ਨਹੀਂ ਗੇ, ਪਿਓਰ ਦੇ, ਫੁੱਲ ਪਿਓਰ ਆ ਵੀਰੇ।
ਲਓ ਜੀ, ਸਿਰਫ 650। ਹਾਂਜੀ ਹਾਂਜੀ।
2.5 ਮੀਟਰ ਦੀ ਇਹਦੀ ਸ਼ਲਵਾਰ ਆ ਪ੍ਰਿੰਟ, ਬਾਕੀਆਂ ਨਾਲ ਤਿੰਨ ਤਿੰਨ ਆਉਂਦੀ ਆ, ਸਿਰਫ ਇੱਕ ਡਿਜ਼ਾਈਨ ਨਾਲ 2.5 ਆਈ ਹੋਈ ਆ।
Okay okay.
ਔਰ ਆ ਲਓ ਕਲਰ ਚਾਰਟ, ਕਲਰ ਚਾਰਟ ਵੀ ਬੜਾ ਸੋਹਣਾ ਇਹਦਾ, ਬਹੁਤ ਸੋਹਣਾ ਕਲਰ ਚਾਰਟ ਆ।
ਲਓ ਜੀ। ਠੀਕ ਆ ਜੀ।
ਔਰ ਮੈਚਿੰਗ ਦੇਖੋ, ਰੰਗਾ ਮੈਚਿੰਗ ਦਿਖਾ ਦਿਓ ਥੋੜੀ ਜ਼ੂਮ ਕਰਕੇ, ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ ਇਹ ਕੰਪਨੀ ਦੀ।
ਠੀਕ ਆ ਜੀ। ਹੂੰ ਹੂੰ। ਲਓ ਜੀ, ਆਹ ਚੈੱਕ ਕਰੋ ਸਾਰਾ।
ਲਓ ਜੀ, ਹੁਣ ਵੀਰੇ ਖੁੱਲ ਰਹੀ ਹੈ ਸ਼ਿਮਰ, ਕਾਟਨ ਸ਼ਿਮਰ ਹੈ।
ਓਕੇ।
ਇੱਕ ਆਂਦੀ ਹੈ ਸਿੰਥੈਟਿਕ, ਇਹ ਹੈਗੀ ਆ ਵੀਰੇ ਕਾਟਨ ਸ਼ਿਮਰ।
ਹਾਂਜੀ
ਗਰੰਟੀ ਦਊਂਗਾ, ਕਈ ਕਸਟਮਰ ਕਹਿੰਦੇ ਨੇ ਵੀ ਇਹ ਲੜਦੀ ਆ, ਗਰੰਟੀ ਦਊਂਗਾ, ਕੰਪਨੀ ਵੱਲੋਂ ਵੀ ਗਰੰਟੀ ਆਈ ਹੈ।
ਹਾਂਜੀ।
ਜੇ ਕੋਈ ਦਿੱਕਤ ਆ ਵੀ ਇਸ ਤਰ੍ਹਾਂ ਦੀ, ਸਿਲਾ ਸਲਾ ਸੂਟ ਵਾਪਸ ਲੈ ਲੂੰਗਾ।
ਓਕੇ।
ਲਓ, ਬਹੁਤ ਸਾਡੇ ਖੁਦ ਘਰ 'ਚ ਸਿਲੇ ਨੇ, ਪੀਸ ਬਹੁਤ ਸੋਹਣੇ ਨੇ, ਨਾ ਇਹਨਾਂ ਦਾ ਕਲਰ ਫੇਡ ਹੁੰਦਾ ਹੈ।
ਲਓ ਵੀ। ਠੀਕ ਆ।
ਲਓ, ਸ਼ਿਮਰ ਦੇ ਵਿੱਚ ਕਾਟਨ ਸ਼ਿਮਰ ਹੈ ਇਹ, ਡਿਜੀਟਲ ਕਾਟਨ ਸ਼ਿਮਰ ਕਹਿੰਦੇ ਨੇ ਇਹਨੂੰ।
ਹਾਂਜੀ ਹਾਂਜੀ। ਓਕੇ।
ਔਰ ਇਹਦੇ ਨਾਲ ਨੂੰ ਹੋ ਸਕਦਾ ਸ਼ਲਵਾਰ, ਆ ਲਓ ਸ਼ਲਵਾਰ ਦੀ ਮੈਚਿੰਗ ਆਉਂਦੀ ਆ, ਨਾਲ ਮੈਚਿੰਗ ਆਉਂਦੀ ਹੈ ਸ਼ਲਵਾਰ ਦੀ।
ਹੂੰ। ਠੀਕ ਆ ਜੀ। ਓਕੇ।
ਆ ਲਓ, ਦੁਪੱਟਾ ਮਸਲੀਨ ਦਾ ਆਉਂਦਾ।
ਹਾਂਜੀ।
ਰੇਟ ਰਹਿਣ ਵਾਲਾ ਕੀ ਆ? ਸਿਰਫ 1000 ਰੁਪਏ।
ਲਓ ਜੀ, ਸਿਰਫ 1000 ਰੁਪਏ ਦਾ ਸਿਮਰ ਦਾ ਸੂਟ।
1000 ਰੁਪਏ 'ਚ ਕੋਈ ਨਹੀਂ ਦਿੰਦਾ, ਸਾਰਿਆਂ ਦਾ ਰੇਟ 1200 ਰੁਪਇਆ। ਹੁਣ ਵੀ ਇਹਦਾ 1200 ਹੀ ਵਿਕਦਾ, ਪਹਿਲਾਂ 1500 ਨੂੰ ਵਿਕਦਾ ਸੀ ਵੀਰੇ।
Okay okay okay.
Rate 1000 ਰੁਪਏ।
ਹਾਂਜੀ।
ਲਓ ਜੀ, ਇੱਕ ਡਿਜ਼ਾਈਨ ਇਹਦੇ ਚ ਆ, ਸਿਰਫ ਮਿਲੇ ਦੋ ਡਿਜ਼ਾਈਨ ਹੀ ਨੇ, ਡਿਜ਼ਾਈਨ ਪਰ ਦੋਨੇ ਟੌਪ ਦੇ ਨੇ।
ਓਕੇ। ਲਓ ਜੀ, ਆਹ ਚੈੱਕ ਕਰੋ।
ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਨੇ, ਪੀਸ ਜਿੰਨੇ ਮਰਜ਼ੀ ਲੈ ਲਿਓ।
ਠੀਕ ਆ ਸਰ। ਹਾਂਜੀ।
ਲਓ ਜੀ, ਦੁਪੱਟੇ ਵੀ ਨਿਗਾਹ ਕਰਾਓ, ਦੁਪੱਟੇ ਫੁੱਲ ਸਾਈਜ਼ ਦੇ ਮਸਲੀਨ ਦੇ, ਮੈਚਿੰਗ ਸੂਟ ਮਸਲੀਨ ਦੇ ਦੁਪੱਟੇ ਨਾਲ। ਇੱਕ ਡਿਜ਼ਾਈਨ ਹੋਰ ਵੀ ਆਇਆ ਇਹਦਾ ਸ਼ਰਟ। ਆ ਲਓ, ਤੀਸਰਾ ਡਿਜ਼ਾਈਨ ਵੀ ਇਹਦਾ ਨਿਕਲਿਆ ਆ।
ਲਓ ਜੀ। ਹਾਂਜੀ।
ਲਓ ਜੀ, ਤੀਸਰਾ ਡਿਜ਼ਾਈਨ ਦੇਖੋ ਇਹਦਾ, ਇਹ ਹੈਗਾ ਵੀਰੇ ਮਸਲੀਨ ਸ਼ਿਮਰ, ਇਹ ਮਸਲੀਨ ਸ਼ਿਮਰ ਆ ਗਈ।
ਓਕੇ।
ਆ ਲਓ, ਮਸਲੀਨ ਸ਼ਿਮਰ ਆ ਗਈ ਇਹ।
ਲਓ ਜੀ, ਮਸਲੀਨ ਸਿਮਰ। ਹਾਂਜੀ।
ਇੱਕ ਕੱਲੀ ਸ਼ਿਮਰ ਆਂਦੀ ਆ, ਮਸਲੀਨ ਸ਼ਿਮਰ ਆ। ਲਓ ਜੀ, ਨਾਲ ਨੂੰ ਮਸਲੀਨ ਦਾ ਹੀ ਦੁਪੱਟਾ, ਦੁਪੱਟਾ ਵੀ ਇਹਦਾ ਦੇਖੋ, 2.5-2.5 ਮੀਟਰ ਦੇ ਦੁਪੱਟੇ ਨੇ।
ਠੀਕ ਆ ਜੀ।
ਔਰ ਆ ਇਹਨਾਂ ਦੇ ਕਲਰ ਚਾਰਟ ਆਉਂਦੇ ਨੇ, ਚਾਰ ਚਾਰ ਕਲਰ ਚਾਰਟ ਨੇ ਇਹਦੇ।
ਠੀਕ ਆ ਜੀ। ਓਕੇ।
ਬਹੁਤ ਸੋਹਣੀ ਵੈਰਾਈਟੀ ਹੈ ਜਿਹੜੀ ਆ ਦਿਖਾ ਰਹੇ ਆ, ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਆ ਜਿਹੜੀ ਆ ਚੀਜ਼ ਤੁਹਾਨੂੰ ਦਿਖਾਈ ਆ।
ਓਕੇ।
ਇਸ ਟਾਈਮ ਸਭ ਤੋਂ ਜ਼ਿਆਦਾ ਵਿਕਣ ਵਾਲੀ ਚੀਜ਼ ਇਹ ਆ।
ਲਓ ਵੀ, ਬਾਕੀ ਤੁਹਾਨੂੰ ਫੋਟੋਆਂ ਦਿਖਾ ਦਿੰਦੇ ਹਾਂ, ਇੱਦਾਂ ਦਾ ਸਾਰਾ ਸੂਟ ਬਣ ਕੇ ਰੈਡੀ ਹੋ ਜਾਣਾ।
ਬਾਕੀ ਹਰ ਬੰਦੇ ਦੀ ਆਪਣੀ ਆਪਣੀ ਪਸੰਦ ਹੁੰਦੀ ਆ, ਸਾਡੇ ਲਵੇ ਸਭ ਤੋਂ ਜ਼ਿਆਦਾ ਇਹ ਵਿਕ ਰਹੀ ਆ। ਰੇਟ ਦੇ ਅਕੋਰਡਿੰਗ ਵੀ ਠੀਕ ਆ, 1000 ਰੁਪਏ ਦੇ ਵਿੱਚ ਆ ਵੀਰੇ ਰੇਟ ਇਹਦਾ, 1000 ਰੁਪਏ ਦੇ ਵਿੱਚ ਰੇਟ ਆ ਗਿਆ।
ਓਕੇ ਓਕੇ। ਸਹੀ ਗੱਲ ਆ ਜੀ। ਲਓ ਜੀ, ਚੈੱਕ ਕਰੋ।
ਔਰ ਡਿਜ਼ਾਈਨਿੰਗ ਵੀ ਸੋਹਣੀ ਆ।
ਆ ਲਓ, ਮੈਂ ਇੱਕ ਤੁਹਾਨੂੰ ਹੋਰ ਆਈਟਮ ਦਿਖਾਣਾ।
ਹਾਂਜੀ।
ਆ ਲਓ, ਆਹ ਸਾਡੇ ਲਵੇ ਕਢਾਈਆਂ ਆਈਆਂ ਨੇ। ਲਓ ਜੀ, ਪਿਓਰ ਕਾਟਨ ਦੇ ਉੱਪਰ ਕਢਾਈ।
ਓਕੇ।
ਜਿਹਨੇ ਕਿਸੇ ਨੇ ਕਢਾਈ ਵਾਲੇ ਪੀਸ ਲੈਣੇ ਨੇ ਤਾਂ ਪਿਓਰ ਕਾਟਨ ਦੇ ਉੱਪਰ ਆ, ਔਰ ਬਾਜ਼ੂ ਕੱਢੇ ਹੋਏ ਨੇ, ਮਸ਼ੀਨੀ ਵਰਕ ਆ, ਸਾਰਾ ਬੁਟੀਕ ਸਟਾਈਲ ਆ ਇਹ।
ਠੀਕ ਆ ਜੀ। ਓਕੇ। ਓਕੇ।
ਮਸਲੀਨ ਦਾ ਦੁਪੱਟਾ ਆ ਗਿਆ ਨਾਲ ਨੂੰ।
ਲਓ ਜੀ, ਮਸਲੀਨ ਦਾ ਦੁਪੱਟਾ ਆ ਗਿਆ ਨਾਲ।
ਹਾਂਜੀ, ਇਹਦੇ ਚ ਆ ਹੁੰਦੇ ਨੇ ਕਲਰ ਚਾਰਟ।
ਓਕੇ।
ਲਓ ਜੀ, ਕਲਰ ਚਾਰਟ ਵੀ ਬੜੇ ਸੋਹਣੇ ਨੇ ਇਹਦੇ, ਡਿਜ਼ਾਈਨ ਆਣਗੇ ਇਹਦੇ ਚ ਦੋ।
ਲਓ ਜੀ, ਆਹ ਤੁਹਾਨੂੰ ਇਹ ਕਲਰ ਚਾਰਟ ਮਿਲ ਜਾਣਗੇ ਹਨਾ। ਠੀਕ ਆ ਜੀ। ਠੀਕ ਆ, ਇੱਕ ਡਿਜ਼ਾਈਨ ਹੋਰ ਆ ਗਿਆ ਇਹ 'ਚ।
ਲਓ ਲਓ ਜੀ, ਇਹਦੇ ਚ ਇੱਕ ਡਿਜ਼ਾਈਨ ਹੋਰ ਆ। ਰੇਟ ਵੀ ਬੜਾ ਠੀਕ ਆ, ਬਹੁਤ ਹੀ ਵਾਜਿਬ ਰੇਟਾਂ ਦੇ ਵਿੱਚ ਨੇ ਇਹ ਵਾਲੇ ਪੀਸ।
ਹਾਂਜੀ। ਓਕੇ।
ਸਿਰਫ 600 ਚ ਆ, 600 ਦੇ ਵਿੱਚ ਵਿਦ ਦੁਪੱਟਾ।
ਲਓ ਜੀ, ਸਿਰਫ 600 ਰੁਪਏ ਦਾ ਵਿੱਚ।
ਜਿਹੜੀਆਂ ਮੇਰੀਆਂ ਭੈਣਾਂ ਵਾਸਤੇ ਚਾਹੀਦੇ ਨੇ ਫੈਂਸੀ ਸੂਟ ਔਰ ਰੱਖੜੀ ਦੇ ਉੱਪਰ ਦੇਣੇ ਨੇ, 600 ਦੇ ਵਿੱਚ ਆ।
ਠੀਕ। ਹਾਂਜੀ ਹਾਂਜੀ। ਹਾਂਜੀ।
ਰੇਟ ਕੁਛ ਵੀ ਨਹੀਂ, ਬਹੁਤ ਹੀ ਵਾਜਿਬ ਰੇਟਾਂ 'ਚ।
ਓਕੇ।
8-800 ਦਾ ਅੱਜ ਵੀ ਵੇਚ ਲੈਣਾ ਉਹਨੂੰ ਸੂਟਾਂ ਨੂੰ।
ਠੀਕ ਆ ਜੀ।
ਇੱਕ ਤੁਹਾਨੂੰ ਹੋਰ ਸੂਟ ਦਿਖਾਉਣਾ ਮੇਰੀਆਂ ਭੈਣਾਂ ਵਾਸਤੇ, ਆ ਲਓ, ਇਹਦਾ ਬਹੁਤ ਰਿਵਾਜ ਹੈ।
ਹਾਂਜੀ।
ਇਹਦੇ ਹਲੇ ਸਾਡੀ ਮਸ਼ੀਨ ਦੇ ਉੱਪਰ ਲੱਗੇ ਹੋਏ ਨੇ, ਕੱਲ੍ਹ ਨੂੰ ਇਹਦਾ ਮਾਲ ਹੋਰ ਆਉਣਾ, ਸਿਰਫ ਫੋਟੋ ਦਿਖਾ ਦਾਂਗੇ ਆਪਾਂ ਇਹਨੂੰ, ਵੀਡੀਓ ਦੇ ਵਿੱਚ ਦਿਖਾ ਦਾਂਗੇ ਆ।
ਓਕੇ। ਹਾਂਜੀ।
ਲਓ, ਸਿੰਧੀ ਕਢਾਈ ਕਹਿੰਦੇ ਨੇ ਇਹਨੂੰ।
ਲਓ ਜੀ, ਸਿੱਧੀ ਕਢਾਈ, ਠੀਕ ਆ ਜੀ।
ਹਾਂ, ਇਹਨੂੰ ਸਿੱਧੀ ਕਢਾਈ ਕਹਿੰਦੇ ਨੇ ਵੀਰੇ, ਤੇ ਬਗੈਰ ਦੁਪੱਟੇ ਤੋਂ ਆਉਂਦੇ 500 ਚ।
ਹਾਂਜੀ। ਓਕੇ।
ਇਹਦੀ ਬਾਜ਼ੂ ਕੱਢੀ ਹੋਊਗੀ, ਆਲ ਓਵਰ ਸੂਟ ਆ, ਪਿਓਰ ਕੈਮਰਿਕ ਤੇ ਸਿੰਧੀ ਕਢਾਈ ਕਹਿੰਦੇ ਨੇ ਇਹਨੂੰ।
ਲਓ ਜੀ। ਓਕੇ। ਠੀਕ ਹੈ ਵੀਰੇ।
ਲਓ, ਇੱਕ ਡਿਜ਼ਾਈਨ ਇਹਦੇ ਚ ਆਹ ਵਾਲਾ, ਕੱਲ੍ਹ ਨੂੰ ਇਹ ਚ ਡਿਜ਼ਾਈਨ ਬਹੁਤ ਆਣੇ ਨੇ, ਅੱਜ ਹੈ ਨਹੀਂ, ਸਿਰਫ ਦੋ ਡਿਜ਼ਾਈਨ ਨੇ, ਨਿਗਾਹ ਕਰਾ ਦਿੰਦੇ ਆ।
ਓਕੇ।
ਲਓ ਜੀ, ਇਹ ਵੀ 500 ਚ ਹੈ।
ਲਓ ਜੀ। ਓਕੇ ਵੀਰੇ।
ਜਿਹੜੀਆਂ ਮੇਰੇ ਭੈਣਾਂ ਨੂੰ ਚਾਹੀਦੇ ਨੇ, ਜਮੀਲ ਕਲਾਥ ਹਾਊਸ, ਦਾਰੇ ਪ੍ਰਧਾਨ ਦੀ ਕੋਠੀ, ਤੇਲੀਆਂ ਵਾਲਾ ਵਿਹਾਰ, ਵਿਜ਼ਿਟ ਕਰਨ ਮੇਰੀਆਂ ਭੈਣਾਂ।
ਹਾਂਜੀ। ਓਕੇ। ਬਾਕੀ ਸਕਰੀਨ 'ਤੇ ਆਪਾਂ ਨੰਬਰ ਦਿੱਤਾ ਨਾ, ਤੁਸੀਂ ਬਾਈ ਉਹਨਾਂ ਨਾਲ ਗੱਲ ਕਰ ਸਕਦੇ, ਜੇ ਕਿਸੇ ਨੇ ਘਰ ਬੈਠੇ ਮੰਗਵਾਉਣਾ ਉਹ ਵੀ ਬਾਈ ਕਹਿੰਦਾ ਅਸੀਂ ਪਹੁੰਚਦਾ ਕਰ ਦਾਂਗੇ।
ਹਾਂ ਬਿਲਕੁਲ ਵੀਰੇ, ਹਾਂ ਬਿਲਕੁਲ ਪਹੁੰਚਦਾ ਕਰ ਦਾਂਗੇ ਵੀਰੇ।
ਠੀਕ ਹੈ ਵੀਰੇ।